ਉਹਨਾਂ ਨੂੰ ਤਾਂ ਚੱਕ ਕੇ ਜੇਲ੍ਹ 'ਚ ਸਿੱਟਣਾ ਚਾਹੀਦਾ ਸੋਨੇ ਮੋਦੀ।
ਇਹਦਾ ਬਿਲਕੁਲ ਅਸਰ ਪੈਣਾ ਵੀਰੇ, ਅਸੀਂ ਇਹ ਪਿੰਡਾਂ 'ਚ ਵੜਨ ਨਹੀਂ ਦੇਣੇ, ਇਹਨਾਂ ਦੇ ਝੱਗੇ ਤੱਕ ਪਾੜ ਦਾਂਗੇ, ਜਿਹੜਾ ਚਾਹੇ ਕੋਈ ਵੀ ਪਾਰਟੀ ਨਾਲ ਸੰਬੰਧਿਤ ਹੋਵੇ।
ਬਾਬਾ ਜੀ, ਕੀ ਲੱਗਦਾ ਹੈ, ਚੋਣਾਂ ਆ ਰਹੀਆਂ ਨੇ ਅੱਗੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਚੰਗੀ ਲੱਗਦੀ ਹੈ ਪੰਜਾਬ 'ਚ?
ਜਦ ਤੱਕ ਈ ਵੀ ਐਮ ਨਾਲ VOTING ਹੋਊਗੀ ਤਾਂ ਮੋਦੀ ਹੀ ਆਊਗਾ।
ਨਹੀਂ ਨਹੀਂ, ਅਜੇ ਕੁਛ ਨਹੀਂ ਪਤਾ ਹੈਗਾ, ਜਿਹੜੀ ਮੋਦੀ ਨੂੰ ਵੋਟ ਨਹੀਂ ਪੈਂਦੀ, ਸਿੱਧੀ ਗੱਲ ਹੈ।
ਨਰਿੰਦਰ ਮੋਦੀ ਪ੍ਰਧਾਨ ਮੰਤਰੀ ਠੀਕ ਸੀਗਾ ਕਿ ਡਾਕਟਰ ਮਨਮੋਹਨ ਸਿੰਘ?
ਇਹ ਕੰਮ ਤਾਂ ਠੀਕ ਕਰ ਰਹੇ ਨੇ, ਪਰ ਆ ਹੁਣ ਆਹ ਕਿਸਾਨਾਂ ਵਾਲੇ ਚਾ ਕੇ ਵੀ ਭੱਠਾ ਬਹਿ ਗਏ, ਇਹਨਾਂ ਨੂੰ ਵੀ ਇੱਕ ਵੋਟ ਨਹੀਂ ਪੈਣੀ ਚਾਹੀਦੀ।
ਜਥੇਦਾਰਾਂ ਨੇ ਡੁਗ ਡੁਗੀ ਵਜਾਉਣੀ ਹੈ ਪਿੰਡਾਂ 'ਚ, ਉਹ ਤੋਂ ਬਾਅਦ ਚੱਲੂਗਾ ਜਿੱਧਰਲੇ ਪਾਸੇ ਨੂੰ, ਫੇਰ ਮਤਲਬ ਉਹ ਨੱਚਣਾ ਸ਼ੁਰੂ ਕਰੇਗਾ।
ਫਿਰ ਵੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਚਾਰ ਪਾਰਟੀਆਂ ਨੇ ਪੰਜਾਬ 'ਚ ਮੇਨ, BJP, Congress, akalidal ਤੇ ਆਮ ਆਦਮੀ ਪਾਰਟੀ, ਕਿਸੇ ਨੂੰ ਤਾਂ ਵੋਟ ਪਾਉਂਗੇ ਨਾ?
ਇਹ ਆਮ ਆਦਮੀ ਦਾ ਹੈ। ਇਹਨੂੰ ਸਮਾਰ ਕੇ ਪੁੱਛ।
ਗੱਲ ਆਮ ਆਦਮੀ ਪਾਰਟੀ ਦੀ ਨਹੀਂ ਹੈਗੀ, ਗੱਲ congress ਦੀ ਨਹੀਂ, ਅਕਾਲੀਆਂ ਦੀ ਨਹੀਂ, ਇਮਾਨਦਾਰੀ ਨੂੰ ਦੇਸ਼ 'ਚ ਖਤਮ ਕਰਤੀ।
ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ। ਅਸੀਂ ਪਹੁੰਚੇ ਹਾਂ ਬਦੋਸ਼ੀ ਪਿੰਡ ਦੇ ਵਿੱਚ। ਅ, ਰਾਏ ਜਾਣਾਂਗੇ ਲੋਕਾਂ ਦੀ ਕਿਹੜੀ ਕਿਹੜੀ ਪਾਰਟੀ ਦੇ ਹੱਕ ਦੇ ਵਿੱਚ ਨੇ, ਕਿਉਂਕਿ BJP, Congress, akalidal ਤੇ ਆਮ ਆਦਮੀ ਪਾਰਟੀ, ਚਾਰ ਵੱਡੀਆਂ ਪਾਰਟੀਆਂ ਦੀ ਗੱਲ ਕਰਾਂਗੇ। ਅ, ਰਾਏ ਜਾਣਾਂਗੇ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਸਰਜੀਤ ਸਿੰਘ ਹੈ।
ਬਾਬਾ ਜੀ, ਕੀ ਲੱਗਦਾ ਹੈ, ਚੋਣਾਂ ਆ ਰਹੀਆਂ ਨੇ ਅੱਗੇ ਪ੍ਰਧਾਨ ਮੰਤਰੀ ਵਾਲੀਆਂ, ਕਿਹੜੀ ਪਾਰਟੀ ਚੰਗੀ ਲੱਗਦੀ ਹੈ ਪੰਜਾਬ 'ਚ?
ਪਾਰਟੀਆਂ ਤਾਂ ਠੀਕ ਨੇ, ਪਰ ਵਿੱਚ ਉਹ ਕਰ ਰਹੇ ਨੇ।
ਕੀ ਕਰ ਰਹੇ?
ਹੈ?
ਕੀ ਕਰ ਰਹੇ?
ਠੀਕ ਨਹੀਂ ਕਰ ਰਹੇ ਕੰਮ।
ਅੱਛਾ।
ਹਾਂ ਜੀ।
ਮਤਲਬ ਕਿਹੜਾ ਨਹੀਂ ਠੀਕ ਕਰ ਰਿਹਾ? ਪੰਜਾਬ ਸਰਕਾਰ ਕਹਿੰਦੇ ਹੋ ਕਿ?
ਹਾਂ, ਪੰਜਾ- ਪੰਜਾਬ ਸਰਕਾਰ ਠੀਕ ਨਹੀਂ ਕਰ ਰਹੀ।
ਉਹ ਕਿਵੇਂ?
ਉਹ ਕਿਸਾਨ ਜਿਹੜੇ ਉੱਥੇ ਆਪਣੇ ਹੱਕਾਂ ਲਈ ਮ- ਮੰਗਣ ਗਏ ਹੋਏ ਨੇ, ਉਹਨਾਂ ਨਾਲ ਬਹੁਤ ਧੱਕਾ ਹੋ ਰਿਹਾ। ਉਹਨਾਂ ਦੇ ਵਿਚਾਰ ਨਾਲ ਸਾ- ਸਾਂਝ ਨਹੀਂ ਪਾਉਂਦੇ ਉਹ। ਹਾਂ ਜੀ।
ਅਹ ਨਹੀਂ, ਅੱਗੇ ਬ- ਵੋਟਾਂ ਚਲੋ ਕਿਸੇ ਨੂੰ ਪਾਉਣੀਆਂ ਹੁੰਦੀਆਂ ਨੇ, ਫਿਰ ਵੀ ਕਿ- ਮਤਲਬ ਕੋਈ ਤਾਂ ਪਸੰਦ ਹੋਊਗਾ ਕਿ ਨੋਟਾਂ 'ਚ ਪਾਉਂਗੇ, ਕਿਸੇ ਨੂੰ ਨਹੀਂ ਪਾਉਂਗੇ?
ਇਹ ਅਸੀਂ ਹਾਲੇ ਸੋਚ ਕੇ ਪਾਵਾਂਗੇ, ਜਿਹੜੀ ਪਾਰਟੀ ਸਾਨੂੰ ਵਧੀਆ ਲੱਗੂਗੀ ਉਹਨੂੰ ਪਾਵਾਂਗੇ।
ਫਿਲਹਾਲ ਦੀ ਘੜੀ ਕੋਈ ਨਹੀਂ ਵਧੀਆ?
ਹਾਂ, ਹਾਲ ਦੀ ਘੜੀ ਅਸੀਂ ਕੋਈ ਡਿਸਾਈਡ ਨਹੀਂ ਕੀਤਾ ਹੋਇਆ।
ਅੱਛਾ।
ਹਾਂ।
ਤੁਹਾਡਾ ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗਦੀ ਹੈ ਪੰਜਾਬ 'ਚੋਂ, ਜੇ ਹੁਣ ਅੱਜ ਦੇ ਹਾਲਾਤ ਦੇਖੀਏ?
ਅੱਜ ਲੈ ਲਾ ਜਿਹੜਾ ਸੁ- ਸੁਖਨੀਤ ਸਾਡਾ ਤੋਂ ਮਾਰਿਆ ਉਹ ਟ- ਕਿਹੜੇ ਬਾਰਡਰ, ਖਨੌਰੀ ਬਾਰਡਰ ਤੇ ਨੌਜਵਾਨ ਤੇ ਵੀ ਵੀ ਉਹਨਾਂ ਬਾਰੇ ਪੁੱਛੋ ਵੀ ਉਹਨੂੰ ਕੀ ਕੀ ਨਾ ਉਹ ਕਰ ਰਹੇ ਹੋ।
ਧੱਕਾ ਕਰ
ਮਤਲਬ ਕਿ
ਧੱਕਾ ਕਰ ਰਹੇ ਹੋ, ਗੋ- ਤੇ ਗੋਲੀ ਚਲਾਉਣ ਦਾ ਆਰਡਰ ਹੀ ਨਹੀਂ ਹੈਗਾ ਜਿਹੜੀ ਉਹਨਾਂ ਗੋਲੀ ਚਲਾਈ ਆ।
ਉਹ ਵੀ ਪੰਜਾਬ 'ਚ ਆ ਕੇ ਪੰਜਾਬ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ।
ਪੰਜਾਬ ਸਰਕਾਰ ਨੂੰ ਇਸ ਲੈਣਾ, ਇਹਨਾਂ ਦਾ ਬਾਰਡਰ ਪਾਕਿਸਤਾਨ india ਬਾਰਡਰ ਤੇ ਨਹੀਂ ਹੁੰਦਾ, ਜਾਂ ਇਸ ਤਰ੍ਹਾਂ ਗੋਲੀ ਚਲਾ ਰਹੇ ਨੇ ਇਹ।
ਜਿਵੇਂ ਬਾਰਡਰ ਲਾਇਆ ਪਿਆ, ਉੱਧਰ ਜਾਣ ਨਹੀਂ ਦੇ ਰਹੇ, ਇਹ ਹਾਲਾਤ ਉਦੋਂ ਹੀ ਬਣਾਏ ਹੋਏ ਨੇ, ਫਿਰ ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ? ਜ਼ਿੰਮੇਵਾਰ ਕੌਣ ਹੈ? ਹਰਿਆਣਾ ਸਰਕਾਰ, ਪੰਜਾਬ ਸਰਕਾਰ, ਕੇਂਦਰ ਸਰਕਾਰ?
ਹਰਿਆਣਾ ਦੇ ਸੈਂਟਰ ਗਵਰਨਮੈਂਟ ਜ਼ਿੰਮੇਵਾਰ ਹੈ ਜੀ।
ਪੰਜਾਬ ਸਰਕਾਰ ਕੁਝ ਕਰ ਰਹੀ ਹੈ ਕਿਸਾਨਾਂ ਵਾਸਤੇ?
ਪੰਜਾਬ ਸਰਕਾਰ ਕੁਛ ਨਹੀਂ ਕਰ ਰਹੀ।
ਫਿਰ ਵੀ ਮਤਲਬ ਚਲੋ ਹਜੇ ਅੱਗੇ ਚੋਣਾਂ ਦਾ ਐਲਾਨ ਵੀ ਨਹੀਂ ਹੋਇਆ ਹੈਗਾ, ਕੈਂਡੀਡੇਟ ਵੀ ਨਹੀਂ, ਫਿਰ ਵੀ ਪਾਰਟੀਆਂ ਦੀ ਜੇਕਰ ਗੱਲ ਕਰੀਏ, ਚਾਰ ਪਾਰਟੀਆਂ ਨੇ ਪੰਜਾਬ 'ਚ ਮੇਨ, BJP, Congress, akalidal ਤੇ ਆਮ ਆਦਮੀ ਪਾਰਟੀ, ਕਿਸੇ ਨੂੰ ਤਾਂ ਵੋਟ ਪਾਉਂਗੇ ਨਾ?
ਵੋਟਾਂ ਦਵਾਵਾਂਗੇ ਅਸੀਂ ਤਾਂ ਜੀ।
ਅੱਛਾ, ਤੇ ਜੇ ਮਾਨ ਸਰਕਾਰ ਦਾ ਵੀ ਕੋਈ ਕੰਮ ਕਰ ਅੱਗੇ ਠੀਕ ਨਹੀਂ ਲੱਗਿਆ?
ਨਾ, ਸ- ਸਾਰੇ ਉਹੀ ਨੇ, ਇੱਕੋ ਇੱਕੋ ਉਹ- ਉਹਦੇ ਚ ਚਿੱਟੇ ਨੇ ਸਾਰੇ, ਚਾਹੇ BJP ਲਾ ਲਓ ਚਾਹੇ ਉਹ ਲਾ ਲਓ, ਸ- ਇੱਕੋ ਨੇ ਸਾਰੇ।
ਤੁਹਾਡੇ ਕੀ ਨਾਮ ਹੈ ਜੀ?
ਮਲਕੀਤ ਹੈ ਜੀ।
ਤੁਹਾਨੂੰ ਕਿਹੜੀ ਪਾਰਟੀ ਵਧੀਆ ਲੱਗਦੀ ਹੈ?
ਬਸ ਜੀ।
ਹੈਂ?
ਬਸ।
ਨਾ ਫਿਰ ਵੀ।
ਮੈਨੂੰ ਨਹੀਂ ਪਤਾ ਜੀ।
ਤੁਹਾਡਾ ਕੀ ਨਾਮ ਹੈ ਜੀ?
ਅਮਰ ਸਿੰਘ ਹੈ ਜੀ।
ਅੱਛਾ, ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਹੁਣ ਚੋਣਾਂ ਆ ਰਹੀਆਂ ਨੇ ਅੱਗੇ, ਕਿਹੜੀ ਪਾਰਟੀ ਪਸੰਦ ਲੱਗਦੀ ਹੈ ਤੁਹਾਨੂੰ?
ਪਸੰਦ ਹਾਲੇ ਕੋਈ ਨਹੀਂ, ਹਾਲੇ ਇੱਕ ਤਾਂ ਦੇਖੋ ਜੀ ਵੀ ਮਤਲਬ ਹਾਲੇ ਤਾਂ ਸਾਰੀਆਂ ਪਾਰਟੀਆਂ ਦਾ ਗਠਬੰਧਨ ਹੀ ਚੱਲੀ ਜਾਂਦਾ, ਉਹਦੇ ਬਾਅਦ ਜਦ ਲਵੇ ਜਾ ਕੇ ਕੋਈ ਪਾਰਟੀ ਕਲੀਅਰ ਹੋ ਕੇ ਨਿਕਲੂਗੀ, ਉਹਦੇ ਬਾਅਦ ਫਿਰ ਮਤਲਬ ਜਥੇਦਾਰਾਂ ਨੇ ਡੁਗ ਡੁਗੀ ਵਜਾਉਣੀ ਹੈ ਪਿੰਡਾਂ 'ਚ, ਉਹਦੇ ਬਾਅਦ ਚੱਲੂਗਾ ਜਿੱਧਰਲੇ ਪਾਸੇ ਨੂੰ, ਫਿਰ ਮਤਲਬ ਉੱਪਰ ਨੱਚਣਾ ਸ਼ੁਰੂ ਕਰੇ ਕਰਨਗੀਆਂ ਪਾਰਟੀਆਂ।
ਆਮ ਆਦਮੀ ਪਾਰਟੀ ਆਈ ਸੀਗੀ ਵੀ ਦੂਜਿਆਂ ਨੇ ਕਰਪਸ਼ਨਾਂ ਕੀਤੀਆਂ ਨੇ, ਉਹ ਕਰਿਆ, ਵੀ ਅਸੀਂ ਆਏ ਆ, ਅਸੀਂ ਸੁਧਾਰ ਕਰਾਂਗੇ। ਹੁਣ ਦਿੱਲੀ ਦੇ ਵਿੱਚ ਇਹ ਵੀ ਗੱਠਜੋੜ ਕਰਕੇ ਲੜ ਰਹੇ ਨੇ ਚੋਣਾਂ, ਚਾਰ ਸੀਟਾਂ ਤੇ ਆਮ ਆਦਮੀ ਪਾਰਟੀ ਲੜੇਗੀ, ਤਿੰਨ ਤੇ congress ਲੜੇਗੀ। ਫਿਰ ਇਹ ਕੀ ਲੱਗਦਾ ਵੀ ਫਿਰ ਰਲੇ ਮਿਲੇ ਨੇ ਸਾਰੀ?
ਰਲੇ ਮਿਲੇ ਹੁਣ ਮਤਲਬ ਪਹਿਲਾਂ ਤੇ ਨਿੱਧਰੇ ਹੋ ਕੇ ਕਿ ਵੀ ਅਸੀਂ ਨਿੱਧਰੇ ਰਹਾਂਗੇ, ਹੁਣ ਇਹਨਾਂ ਦੇ ਵਿੱਚ ਮਤਲਬ ਜਾਂ ਥੋੜ੍ਹੇ ਜਿਹੇ ਇਹ ਸਮਝ ਲਓ ਵੀ ਦਬਦੇ ਦਿਖਦੇ ਹੋਣਗੇ ਤਾਂ ਆਪਣੇ ਆਪ ਨੂੰ ਇਹਨਾਂ ਨੂੰ, ਤਾਂ ਹੀ ਇਹ ਥੋੜ੍ਹਾ ਜਿਹਾ ਹੁਣ ਗਠਬੰਧਨ ਕੰਨੀ ਨੂੰ ਤੁਰ ਰਹੇ ਨੇ।
ਨਰਿੰਦਰ ਮੋਦੀ ਪ੍ਰਧਾਨ ਮੰਤਰੀ ਠੀਕ ਸੀਗਾ ਕਿ ਡਾਕਟਰ ਮਨਮੋਹਨ ਸਿੰਘ?
ਉਹ ਵੀ ਠੀਕ ਹੈ, ਤਾਂ ਮਤਲਬ ਇਹ ਤਾਂ ਹੁਣ ਜ਼ਿਆਦਾ ਮਤਲਬ ਕਿਸਾਨਾਂ ਵਾਲੇ ਜੇ ਇਹਦੇ ਮਤਲਬ ਬਹੁਤਾ ਜ਼ਿਆਦਾ ਬਦਨਾਮ ਹੋ ਗਿਆ, ਮਤਲਬ ਕੋਈ ਉੱਥੇ ਹੁਣ ਗੋਲੀਆਂ ਚਲਾਈਆਂ ਨੇ, ਹੰਝੂ ਗੈਸ ਜਿਹੜਾ ਤੁਸੀਂ ਕਹਿੰਦੇ ਹੋ ਵੀ ਛੱਡੀ ਜਾਂਦੇ ਨੇ, ਇੰਨਾ ਵੀ ਨਹੀਂ ਠੀਕ ਹੁੰਦਾ। ਜੇ ਹੁਣ ਜਾ ਕੇ ਚਲੋ ਆਪਣਾ ਰੋਸ ਮੁਜ਼ਾਹਰਾ ਕਰਨ ਗਏ ਨੇ, ਵੀ ਥੋੜ੍ਹਾ ਜਿਹਾ ਕੁਛ ਨਾ ਕੁਛ ਤਾਂ ਸੋਚਣਾ ਚਾਹੀਦਾ।
ਜੀ ਜੀ। ਇੱਕ ਨਾ ਜਿਹੜੇ ਸੁਨੀਲ ਜਾਖੜ ਨੇ, ਪਹਿਲਾਂ ਪੰਜਾਬ congress ਦੇ ਪ੍ਰਧਾਨ ਸੀ, ਹੁਣ BJP ਦੇ ਪ੍ਰਧਾਨ ਨੇ ਪੰਜਾਬ ਦੇ, ਉਹ ਕਹਿੰਦੇ ਵੀ ਅਸੀਂ ਤੇਰਾਂ ਸੀਟਾਂ ਜਿੱਤਾਂਗੇ ਜਿੱਤਾਂਗੇ ਪੰਜਾਬ ਚੋਂ। ਤੁਸੀਂ ਕਹਿੰਦੇ BJP ਨਹੀਂ ਠੀਕ?
ਉਹ ਥੋੜ੍ਹਾ ਜਿਹਾ ਜਦ ਗੁੱਸਾ ਜ਼ਿਆਦਾ ਕਰ ਗਿਆ ਵੀ ਮਤਲਬ ਉਹ ਖਾਨੀ ਉਹਨੂੰ ਤੁਣੇ ਚੰਨੀ ਨੂੰ ਵੋਟਾਂ ਥੋੜ੍ਹੀਆਂ ਪਈਆਂ ਤੇ ਉਹਨੂੰ ਕੁਛ ਵੱਧ ਪੈ ਗਈਆਂ, ਉਹ ਹਰਖ ਕਰ ਗਿਆ ਇਸੇ ਗੱਲ ਵਿੱਚ, ਉਹ ਖਟਕ ਦੇ ਕੇ ਦੂਏ ਪਾਸੇ ਜਾ ਵੜਿਆ। ਸੱਚਾ ਉਹ ਵੀ ਤਾਂ ਉਸ ਟਾਈਮ ਤਾਂ ਸੱਚਾ ਹੀ ਤਾਂ, ਪਰ ਹੁਣ ਜਿਹੜੇ ਦੂਏ ਪਾਸੇ
ਨਹੀਂ, ਹੁਣ ਮੰਨ ਲਓ ਉਧਰੋਂ ਕਿਸਾਨ ਮੋਰਚਾ ਚੱਲ ਰਿਹਾ, BJP ਦੇ ਤਾਂ ਕਿਸਾਨ ਖਿਲਾਫ ਨੇ, ਜੇ ਉਹ ਪਿੰਡਾਂ 'ਚ ਵੋਟਾਂ ਲੈਣ ਆਉਣਗੇ ਫਿਰ ਕੀ ਕਹੋਗੇ ਉਹਨਾਂ ਨੂੰ ਤੁਸੀਂ?
ਹਾਲੇ ਤਾਂ ਉਹੀ ਤੁਹਾਨੂੰ ਦੱਸ ਕੇ ਪਹਿਲਾਂ ਹਟੇ ਵੀ ਲਵੇ ਜਾ ਕੇ ਕਹਾਂਗੇ ਜਿਹੜਾ ਕੁਛ ਕਹਿਣਾ ਹੋਊ, ਹਾਲੇ ਤਾਂ ਕੁਛ ਕਹਿ ਨਹੀਂ ਸਕਦੇ, ਹਾਲੇ ਤਾਂ ਕੋਈ ਫਰੀ ਨਹੀਂ ਚੱਲੇ, ਹਾਲੇ ਤਾਂ ਛੁੱਟੀਆਂ ਨੇ।
ਅੱਛਾ, ਨਹੀਂ ਆਉਣੇ ਆਉਣਗੇ ਤਾਂ ਸਹੀ, ਕੈਪਟਨ ਅਮਰਿੰਦਰ ਵੀ BJP 'ਚ ਨੇ, ਸੁਨੀਲ ਜਾਖੜ ਵੀ BJP 'ਚ ਨੇ।
ਤਿਆਰ
ਨਹੀਂ ਬਾਕੀ ਪਾਰਟੀਆਂ ਚਲੋ ਬਾਕੀ
ਇਸੇ ਕਰਕੇ ਕਿਸਾਨ ਉੱਥੇ ਜਾ ਕੇ ਥੋੜ੍ਹਾ ਜਿਹਾ ਬਹਿ ਗਏ ਵੀ ਮਤਲਬ ਥੋੜ੍ਹਾ ਜਿਹਾ ਹੁਣ ਵੋਟਾਂ ਕਰਕੇ ਜੇ ਸਾਡਾ ਕੋਈ ਨਾ ਕੋਈ ਹੱਲ ਹੋ ਜਾਏ।
ਹੂੰ ਬਾਕੀ ਪਾਰਟੀਆਂ ਵਾਲੇ ਤਾਂ ਕਹਿ ਦੇਣਗੇ ਵੀ ਅਸੀਂ ਤਾਂ ਕਿਸਾਨਾਂ ਦੇ ਹੱਕ 'ਚ ਖੜੇ ਸੀਗੇ, BJP ਵਾਲੇ ਕੀ ਕਹਿਣਗੇ, ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ, ਉਹ ਦੱਸੋ।
ਇਹਨਾਂ ਨੂੰ ਕੋਈ ਆਪਣਾ ਸੋਚਿਆ ਵੀ ਹੋਵੇ ਵੀ ਇਹਨਾਂ ਨੇ ਕੋਈ ਆਪਣਾ ਪ੍ਰਚਾਰ ਜਾਤੇ ਕੋਈ ਨਾ ਕੋਈ ਮੁੱਦਾ ਚੱਕਣਗੇ, ਇਹ ਵੀ ਦੂਜਿਆਂ ਨੂੰ ਬਦਨਾਮ ਹੀ ਕਰਨਗੇ। ਹੁਣ ਐਂ ਵੀ ਜਿਹੜੇ ਲੀਡਰ ਨੇ ਹੁਣ ਉੱਥੇ ਦੇ, ਚਲੋ ਆਪਾਂ ਤਾਂ ਨਹੀਂ ਉਨੀਆਂ ਗੱਲਾਂ ਬਾਤਾਂ ਜਾਣਦੇ ਜਿੰਨੇ ਉਹ ਜਾਣਦੇ ਨੇ, ਕੋਈ ਨਾ ਕੋਈ ਮੁੱਦਾ ਲੈ ਕੇ ਇਹਨਾਂ ਨੇ ਤੁਰ ਪੈਣਾ।
ਤੁਹਾਨੂੰ ਲੱਗਦਾ ਵੀ ਦ- ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੇ ਅੱਗੇ ਵੀ ਉਹੀ ਖੜਦੇ ਨੇ BJP ਵੱਲੋਂ ਤਾਂ ਉਹਨਾਂ ਨੂੰ ਹਰਾ ਸਕਦਾ ਕੋਈ ਦੇਸ਼ 'ਚ?
ਦੇਖੋ, ਹਾਲੇ ਕੁਛ ਨਹੀਂ ਕਹਿ ਸਕਦੇ ਤਾਂ ਹੁਣ ਐਂ ਵੀ ਪਰਜਾ ਨੇ ਜਿੱਕਣ ਨੂੰ ਇੱਥੇ ਪੰਜਾਬ 'ਚ ਦੇਖੋ ਕਿੰਨਾ ਮਤਲਬ ਬਦਲਾਅ ਲਿਆਂਦਾ ਤਾਂ ਜੇ ਪਰਜਾ ਦੇ ਬਦਲਾਅ ਹੋ ਜਾਏ ਤਾਂ ਗੱਲ ਵੀ ਕੁਛ ਨਹੀਂ ਹੁੰਦੀ। ਜੇ ਹੁਣ ਮੈਂ ਮਤਲਬ ਪਰਜੇ ਉੱਧਰਲੇ ਜਿੱਕਣ ਵੀ ਬਾਹਰਲੇ ਸੂਬਿਆਂ 'ਚ ਕੋਈ ਠੰਡੀ ਹੈ, ਉੱਥੇ ਤੇ ਜਿੱਤ ਜਾਂਦੇ। ਹੁਣ ਸਾਨੂੰ ਦੋ ਤਿੰਨ ਸੂਬਿਆਂ ਨੂੰ ਕਹੀ ਜਾਂਦੇ ਵੀ ਇਹ ਗੱਲ ਕੁਛ ਨਹੀਂ, ਜੇ ਇੱਥੇ ਨਹੀਂ ਜਿੱਤੂ ਤਾਂ ਵੀ ਉਹਦਾ ਅਸਰ ਰਿਹਾ।
ਅੰਕਲ, ਤੁਹਾਡਾ ਕੀ ਨਾਮ ਹੈ ਜੀ?
ਬਲਵੀਰ ਸਿੰਘ ਹੈ।
ਅੱਗੇ ਲੋਕ ਸਭਾ ਚੋਣਾਂ ਆ ਰਹੀਆਂ ਨੇ, ਚਾਰ ਪਾਰਟੀਆਂ ਮੁੱਖ ਨੇ ਪੰਜਾਬ ਚੋਂ, BJP, akalidal, Congress, Aam Aadmi party, ਕਿਹੜੀ ਚੰਗੀ ਲੱਗਦੀ ਹੈ?
ਬਾਈ ਜੀ, ਸਾਨੂੰ ਤਾਂ ਸਾਰੀਆਂ ਹੀ ਚੰਗੀਆਂ ਨੇ। ਇਹਨਾਂ ਦਾ ਹੁਣ ਇਸ ਸਾਰਿਆਂ ਦੇ ਮਤਲਬ ਜਿਹੜੇ ਲੀਡਰ ਨੇ ਸਾਰੇ ਇਕੱਠੇ ਇੱਕ ਹੁੰਦੇ ਨੇ। ਇਹ ਇਹ ਤਾਂ ਪਾਰਟੀਆਂ ਬਣਾ, ਜਿਹਦੀ ਆ ਗਈ ਉਹ ਮੌਕੇ ਤੇ ਆਪਣਾ ਚੰਮਦਿਆਂ ਚਲਾਊਗਾ, ਕਿਸੇ ਦੀ ਆ ਜਾਏ। ਬਾਕੀ ਹਲ ਕੋਈ ਪਤਾ ਨਹੀਂ ਲੋਕਾਂ ਦਾ ਵੀ ਕਿੱਧਰ ਨੂੰ ਬਦਲਣਾ ਪਬਲਿਕ ਦਾ। ਜਿਹੜਾ ਕੋਈ ਚੰਗੇ ਕੰਮ ਕਰੂ ਬਾਈ ਉਹਨੂੰ ਜਿਤਾ ਦੇਣਗੇ, ਨਹੀਂ ਇਹੀ ਹੋਊਗਾ।
ਨਹੀਂ, ਆਹ ਪਹਿਲਾਂ ਤਾਂ ਚਲੋ ਵਿਧਾਨ ਸਭਾ ਚੋਣਾਂ ਸੀਗੀਆਂ, ਹੁਣ ਆਮ ਆਦਮੀ ਪਾਰਟੀ ਵੀ ਤੁਸੀਂ ਦੇਖ ਲਈ, ਹੁਣ ਲੋਕ ਸਭਾ ਦੇ ਚੋਣਾਂ ਨੇ, ਪ੍ਰਧਾਨ ਮੰਤਰੀ ਦਾ ਮਾਮਲਾ ਹੈ।
ਮੈਂ ਸਮਝ ਗਿਆ ਮੈਂ।
ਤੁਹਾਡੇ ਵਿਚਾਰ ਕੀ ਨੇ ਵੀ ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੀਦਾ?
ਜਿਤਾਉਣ ਦਾ ਤਾਂ ਹੁਣ ਐ ਬਈ ਜਿਹੜਾ ਚੰਗੇ ਕੰਮ ਕਰੂ ਉਹਨੂੰ ਜਿਤਾਊ ਅਗਲਾ, ਕੋਈ ਵੀ ਆ, ਚਾਹੇ ਹੁਣ ਚਾਹੇ ਨਾ ਤਾਂ ਆਪ ਵਾਲੇ ਵੀ ਹੈਗੇ ਨੇ, akalidal ਵੀ ਹੈਗਾ ਤੇ ਸਰਕਾਰ congress ਵੀ ਆਲੀ, ਸਾਰੀਆਂ ਆਲੀਆਂ। ਹਾਲੇ ਤਾਂ ਸਾਨੂੰ ਤਾਂ ਸਾਰੇ ਇੱਕਸਾਰ ਜੀ ਲੱਗਦੇ ਨੇ। ਕੋਈ ਸਾਨੂੰ ਆਸ ਤੀ ਵੀ ਇਹ ਵਧੀਆ ਕੰਮ ਕਰਨਗੇ, ਇਹਨਾਂ ਦਾ ਵੀ ਉਹੀ ਹੈ।
ਚਰਚਾ ਕਿਹੜੀ ਕਰਦੇ ਪਿੰਡ 'ਚ? ਚਰਚਾ ਪ੍ਰਧਾਨ ਮੰਤਰੀ ਬਣਾਉਣ ਦੀ ਚਰਚਾ ਕਰਦੇ, ਪ੍ਰਧਾਨ ਮੰਤਰੀ ਬਣਾਉਣ ਦੀ।
ਕੋਈ ਨਹੀਂ ਕਰਦਾ, ਕੋਈ ਨਹੀਂ ਚਰਚਾ ਕਰਦਾ। ਪ੍ਰਧਾਨ ਮੰਤਰੀ ਵਾਲੀ ਸੁਣ ਲੈ, ਸਾਡੇ ਨਾਲ ਇੱਕ ਯੂਪੀ ਦਾ ਬੰਦਾ ਆਇਆ ਸਰਹੰਦ ਤੋਂ ਗੱਡੀ ਲੈ ਕੇ, ਡਰਾਈਵਰ ਤੀ ਮੋਹਾਲੀ ਦਾ। ਉਹ ਕਹਿੰਦਾ ਸਾਡੇ ਪਿੰਡ ਯੂਪੀ ਦੇ ਵਿੱਚ ਸਾਰੀ ਵੋਟ congress ਦੀ ਤੀ, ਕਹਿੰਦਾ ਵੋਟਾਂ ਪੈ ਲਈਆਂ, ਸਾਰਾ ਹੋਇਆ ਕੰਮ, ਕਹਿੰਦਾ ਸਾਰੀ ਉਹ ਕਹਿੰਦਾ BJP ਨੂੰ ਵੋਟ, ਸਾਰੀ ਪਰਚੀ ਕਹਿੰਦਾ ਬਟਨ ਦੂਆ ਜਾਏਗੀ, ਵੋਟ ਦੂਏ ਪਾਸੇ ਜਾਏਗੀ। ਇਹ ਤਾਂ ਹੁਣ ਧੱਕਾ ਵੀ ਕਰੂਗਾ ਮੋਦੀ ਤਾਂ।
ਅਹ ਮੰਨਦੇ ਹੋ ਵੀ ਬੈਲਟ ਪੇਪਰ ਨਾਲ ਵੋਟਾਂ ਪੈਣੀਆਂ ਚਾਹੀਦੀਆਂ ਨੇ?
ਹਾਂ, ਬੈਲਟ ਪੇਪਰ ਨਾਲ ਵੋਟ ਪੈਣੀ ਚਾਹੀਦੀ ਹੈ। ਪਰਚੀ ਦੀ ਵੋਟ ਜਿਹੜੀ ਹੈਗੀ ਉਹਦੀ ਗਿਣਤੀ ਵੀ ਸਹੀ ਹੋਊ, ਸਾਰੇ ਕੰਮ ਸਹੀ ਹੋਣਗੇ।
ਨਹੀਂ, ਫਿਰ ਨਰਿੰਦਰ ਮੋਦੀ ਦੇ ਹੁਣ ਕਿਸਾਨ ਵੀ ਖਿਲਾਫ ਨੇ, ਫਿਰ ਮੋਰਚਾ ਲਾਇਆ ਹੋਇਆ ਨਾ, ਕਿਸਾਨ ਵੀ ਸ਼ਹੀਦ ਹੋਇਆ ਨੌਜਵਾਨ ਉੱਥੇ, ਤੇ ਫਿਰ ਨਰਿੰਦਰ ਮੋਦੀ ਨੂੰ ਟੱਕਰ ਦੇਣ ਵਾਲਾ ਕਿਹੜਾ ਲੱਗਦਾ ਤੁਹਾਨੂੰ ਦੇਸ਼ ਚੋਂ?
ਇਹਨਾਂ ਦਾ ਤਾਂ ਬਾਈ ਹੁਣ ਕੋਈ ਪਤਾ ਲੱਗਦਾ ਇਹਨਾਂ ਦਾ, ਇੰਨਾ ਤਾਂ ਸਾਨੂੰ ਵੀ ਅਸੀਂ ਵੀ ਅਨਪੜ੍ਹ ਜਿਹੇ ਹੀ ਹਾਂ।
congress ਇਕੱਲੀ ਨਹੀਂ ਦੇ ਸਕਦੀ, ਉਹਨੂੰ ਗੱਠਜੋੜ ਬਣਾਇਆ ਇਹਨਾਂ ਨੇ।
ਕਿਸੇ ਲੋਟ ਕਰਨ ਆਪਾਂ ਨੂੰ ਇਹਨਾਂ ਬਾਰੇ ਐਡਾ ਨਹੀਂ ਪਤਾ ਵੀ ਕਿਹੜਾ ਟੱਕਰ ਦਊਗਾ। ਇੰਨਾ ਕਿਹੜਾ ਆਪਾਂ ਐਡੇ ਬਾਹਰ ਘੁੰਮਦੇ ਫਿਰਦੇ ਆਂ, ਫਿਰ ਤਾਂ ਪਤਾ ਲੱਗ ਜਾਂਦਾ ਬਾਹਰ ਜਿਹੜਾ ਬਾਹਰ ਘੁੰਮਦਾ। ਸਾਨੂੰ ਤਾਂ ਹੁਣ ਐਡਾ ਤਾਂ ਅਸੀਂ ਤਾਂ ਤਾਂਸ ਵਾਲੇ ਹੀ ਆ, ਇੱਥੇ ਖੇਲ ਕੇ ਆਪਣਾ ਟਾਈਮ ਪਾਸ ਕਰ ਲਈਦਾ।
ਅੱਛਾ, ਨਹੀਂ ਪਿੰਡ 'ਚ ਨਹੀਂ ਪਿੰਡ ਥੋੜਾ ਕੀ ਲੱਗਦਾ ਵੀ ਪਿੰਡ ਦੇ ਵਿੱਚ ਜ਼ਿਆਦਾ ਪ੍ਰਭਾਵ ਕਿਹੜੀ ਪਾਰਟੀ ਦਾ ਹੈ?
ਹੱਲ ਕਿਸੇ ਦਾ ਨਹੀਂ ਹੈਗਾ ਨਾ, ਹੱਲ ਕਿਸੇ ਦਾ ਨਹੀਂ ਹੈਗਾ।
ਹੂੰ ਕੋਲ ਜਾ ਕੇ ਪਤਾ ਲੱਗੂਗਾ।
ਜਦ ਮੌਕੇ ਤੇ ਮ- ਮਤਲਬ ਨੇੜੇ ਵਗ ਜੂ ਕੰਮ, ਜਦ ਪਤਾ ਲੱਗੂਗਾ।
ਤੁਸੀਂ ਮਤਲਬ ਜਦੋਂ ਕੈਂਡੀਡੇਟ ਦੇਖਦੇ ਹੁੰਦੇ ਹੋ, ਅਸੀਂ ਇਹਨੂੰ ਪਾਉਣੀ ਹੈ ਕਿ ਪਾਰਟੀ ਦੇਖ ਕੇ ਪਾਉਂਦੇ ਨੇ ਵੋਟ? ਦੋ ਆਪਸ਼ਨ ਹੁੰਦੇ ਨੇ ਨਾ ਵੀ ਅਸੀਂ ਆਹ ਬੰਦਾ ਵਧੀਆ ਇਹਨੂੰ ਪਾ ਦਈਏ ਜਾਂ ਮਤਲਬ ਪਾਰਟੀ ਵਧੀਆ ਉਹਨੂੰ ਪਾ ਦਈਏ।
ਬੰਦਾ ਜਿਹੜਾ ਚੰਗੇ ਕੰਮ ਕ- ਗੱਲ ਤਾਂ ਉੱਪਰ ਜਾਣੀ ਆ, ਜਿਹੜੇ ਚੰਗੇ ਕੰਮ ਕਰਨ ਉਹਦੇ ਬੰਦੇ ਨੂੰ ਵੋਟ ਪੈ ਜੂਗੀ, ਹੋਰ ਕੀ ਹੋਊਗਾ।
ਅੱਛਾ, ਤੁਸੀਂ ਬੰਦਾ ਦੇਖ ਕੇ ਪਾਉਂਗੇ ਕੈਂਡੀਡੇਟ।
ਬੰਦਾ ਦੇਖ ਕੇ ਵੋਟ ਪਾਏਂਗੇ। ਹਾਂ, ਕੈਂਡੀਡੇਟ ਵੀ ਉੱਪਰ ਵੀ ਦੇਖਣਾ ਵੀ ਕਿਹੜੇ ਵਧੀਆ ਕੰਮ ਕਰਨਗੇ, ਮੌਕੇ ਨਾਲ ਪਤਾ ਲੱਗ ਜੂਗਾ ਹੌਲੀ ਹੌਲੀ। ਹਾਂ, ਚਲੋ ਠੀਕ ਹੈ ਬਈ, ਧੰਨਵਾਦ। ਇੱਧਰ ਕਰਾ ਦੇ।
ਆ ਜਾਓ ਅੰਕਲ। ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਗੁਰਪਾਲ ਸਿੰਘ।
ਠੀਕ ਹੈ। ਤੁਹਾਨੂੰ ਕੀ ਕੀ ਵਿਚਾਰ ਨੇ? ਤੁਸੀਂ ਇੰਨੀ ਲੰਬੀ ਜ਼ਿੰਦਗੀ ਦਾ ਤਜਰਬਾ ਦੇਖਿਆ, ਵੱਖ-ਵੱਖ ਪਾਰਟੀਆਂ ਦੇਖੀਆਂ ਨੇ, ਕਿਹੜੀ ਠੀਕ ਲੱਗੀ ਆ ਹੁਣ ਤੱਕ?
ਪਾਰਟੀਆਂ ਤਾਂ ਤਕਰੀਬਨ ਸਾਰੀਆਂ ਇੱਕੋ ਸਾਰ ਹੁੰਦੀਆਂ ਨੇ ਜੀ।
ਪਰ ਆਪਣਾ ਇਹਨਾਂ ਦਾ ਕੰਮ ਕਰਨ ਦਾ ਆਪਣਾ ਆਪਣਾ ਢੰਗ ਹੁੰਦਾ। ਮੋਦੀ ਹੈ ਜਿਹੜਾ ਕਿ ਆਮ ਪਬਲਿਕ ਲਈ ਉਹਦੇ ਵਿੱਚ ਸਾਰੇ ਵਰਗ ਆ ਗਏ, ਉਹਨਾਂ ਨਾਲ ਧੱਕਾ ਕਰ ਰਿਹਾ। ਜਦ ਤੱਕ ਈ ਵੀ ਐਮ ਨਾਲ VOTING ਹੋਊਗੀ ਤਾਂ ਮੋਦੀ ਉਹ ਆਊਗਾ, ਕਿਉਂਕਿ ਉਹਨੇ ਈ ਵੀ ਐਮ ਨਾਲ ਛੇੜਛਾੜ ਕਰਕੇ ਉਹ ਚਾਰ ਸੌ ਨੂੰ ਕਹਿੰਦਾ ਵੀ ਮੈਂ ਪਾਰ ਕਰੂੰਗਾ। ਕਾਹਤੇ ਕਹਿ ਰਿਹਾ ਹੈ? ਇਸੇ ਕਾਰਨ ਕਹਿ ਰਿਹਾ ਹੈ ਵੀ ਮੈਂ ਧੱਕਾ ਕਰ।
ਵਿਸ਼ਵਾਸ ਹੈ ਉਹਨਾਂ ਨੂੰ?
ਹਾਂਜੀ, ਵਿਸ਼ਵਾਸ ਹੈ, ਕਰੂਗਾ ਉਹ। ਜੇ ਤਾਂ ਹੁਣ ਪਬਲਿਕ
ਉਹਨਾਂ ਨੂੰ ਆਪਣੇ ਕੰਮਾਂ ਤੇ ਵਿਸ਼ਵਾਸ ਹੈ ਕਿ ਹੋਰ ਤਰੀਕੇ ਦੇ ਵਿਸ਼ਵਾਸ ਹੈ?
ਉਹਨੂੰ ਆਪਣੇ ਧੱਕੇ ਤੇ ਵਿਸ਼ਵਾਸ ਹੈ ਜੀ ਕਿ ਮੈਂ ਧੱਕੇ ਨਾਲ ਜਿਹੜਾ ਵੀ ਕੰਮ ਕਰੂੰਗਾ, ਮੈਂ ਧੱਕੇ ਨਾਲ ਕਰੂੰਗਾ। ਇਸ ਕਰਕੇ ਆਮ ਪਬਲਿਕ ਉਹਨਾਂ ਤੋਂ ਖਿਲਾਫ ਹੈ। ਉਹਦੇ ਵਿੱਚ ਸਾਰੇ ਵਰਗ ਉਹਨਾਂ ਦੀ ਵਿਰੋਧਤਾ ਕਰਦੇ ਨੇ।
ਹੱਲ ਕੀ ਹੈ ਫਿਰ ਇਹਦਾ?
ਇਹਦਾ ਹੱਲ ਤਾਂ ਈ ਵੀ ਐਮ ਨੂੰ ਹਟਾਓ, ਬੈਲਟ ਪੇਪਰ ਨਾਲ ਚੋਣ ਕਰਾਓ, ਫਿਰ ਲੱਗ ਜੂ ਪਤਾ ਕੌਣ ਕਿੰਨੇ ਕੁ ਪਾਣੀ 'ਚ ਹੈ।
ਜਿਹੜੀ congress ਸੀ ਉਹ ਵੀ ਕਮਜ਼ੋਰ ਹੋ ਗਈ, ਤਾਂ ਹੀ ਉਹਨਾਂ ਨੇ ਫਿਰ india ਅਲਾਇੰਸ ਬਣਾਇਆ ਨਾ।
ਹਾਂ, ਕਮਜ਼ੋਰ ਫਿਰ ਉਹਨਾਂ ਨੇ ਵੀ ਫਿਰ ਕੋਈ ਸਹੀ ਨਹੀਂ ਕਰਿਆ। ਇੰਨੇ ਜਿਹੜੇ ਸੱਤਰ ਸਾਲ ਰਾਜ ਕਰ ਗਏ, ਉਹਨਾਂ ਨੇ ਵੀ ਕਿਹੜਾ ਵਧੀਆ ਠੀਕ ਕਰਿਆ ਵੀ ਸੱਤਰ ਸਾਲ ਦੇ ਵਿੱਚ ਤਾਂ ਕੁਛ ਤੇ ਕੁਛ ਰਾਜ ਪਲਟਾ ਹੋ ਜਾਂਦਾ।
ਤੁਹਾਡਾ ਤੁਹਾਡਾ ਜਨਮ ਕਿਹੜੇ ਸਾਲ ਦਾ ਜੀ?
ਮੇਰਾ ਉੱਨੀ ਸੌ ਸਤਵੰਜਾ ਦਾ ਜੀ।
ਅੱਛਾ, ਉੱਨੀ ਸੌ ਸਤਵੰਜਾ ਦਾ। ਤੁਸੀਂ ਮਤਲਬ ਲੰਬਾ ਸਮਾਂ congress ਨੂੰ ਦੇਖਿਆ ਦੇਸ਼ ਦੇ ਵਿੱਚ, ਹੋਰ ਤੇ bjp ਤਾਂ ਚਲੋ ਹੁਣ ਥੋੜ੍ਹਾ ਹੀ ਸਮਾਂ ਹੋਇਆ ਜੀ ਆਈ ਨੂੰ, ਤਾਂ ਤੁਲਨਾ ਕਿਵੇਂ ਕਰਦੇ ਹੋ? ਉਹ ਲੰਬਾ ਸਮਾਂ ਠੀਕ ਸੀਗਾ congress ਦਾ ਕਿ ਅੱਜ ਵਾਲਾ ਘੱਟ ਸਮਾਂ bjp ਵਾਲਾ?
ਸਮਾਂ ਤਾਂ ਬਦਲਦਾ ਹੀ ਰਹਿੰਦਾ ਜੀ, ਪਰ ਜਿਹੜੀਆਂ ਪਾਰਟੀਆਂ ਵੱਧ ਸਮਾਂ ਰਾਜ ਕਰਕੇ ਗਈਆਂ ਨੇ, ਉਹਨਾਂ ਨੇ ਦੇਸ਼ ਲਈ ਕੁਛ ਨਹੀਂ ਕੀਤਾ। ਪਰ ਜਿੱਥੇ ਤੱਕ ਇਹਨੂੰ ਦੇਖਿਆ ਜਾਵੇ, ਕੰਮ ਤਾਂ ਕਰਦਾ ਧੱਕੇ ਨਾਲ ਕਰਦਾ ਅਤੇ ਦਬਾ ਕੇ ਕਰਦਾ।
ਡਾਕਟਰ ਮਨਮੋਹਨ ਸਿੰਘ ਕਿਵੇਂ ਸੀ
ਠੀਕ ਸੀ,
ਇਹਦੇ ਮੁਕਾਬਲੇ ਪਹਿਲਾਂ?
ਇਹਦੇ ਨਾਲੋਂ ਠੀਕ ਸੀ। ਕਿਸੇ ਨੇ ਅਰਥ ਵਿਵਸਥਾ ਚੋਂ ਦੇਸ਼ ਨੂੰ ਕੱਢਿਆ ਜਦ, ਉਸ ਟਾਈਮ ਇਹ ਕਿੱਥੇ ਤੇ bjp ਵਾਲੇ ਵੀ ਉਹਨੇ ਚੰਗੇ ਕੰਮ ਕਰਿਆ ਤਾਂ ਹੀ ਉਹ ਦਸ ਸਾਲ ਲਾ ਗਿਆ ਆਪਣੇ।
ਪੰਜਾਬ 'ਚ ਕੀ ਮਾਹੌਲ ਲੱਗ ਰਿਹਾ ਤੁਹਾਨੂੰ? ਵੀ akalidal ਦਾ ਵੀ ਜ਼ੋਰ ਲੱਗਿਆ ਹੋਇਆ, ਹੁਣ ਹੋਰ ਪਾਰਟੀਆਂ ਮਿਲਾ ਰਹੀਆਂ ਨੇ,
ਪੰਜਾਬ ਦੇ ਵਿੱਚ ਪੰਜਾਬ ਵਿੱਚ ਪੰਜਾਬ 'ਚ ਤਾਂ ਜੀ ਗੰਗਲ ਚੌਦੇ ਹੋਈ ਵੀ ਹਾਲ, ਕੋਈ ਕਿਸੇ ਦਾ ਆਪਾਂ ਵਿਊ ਨਹੀਂ ਲੈ ਸਕਦੇ ਵੀ ਹਾਂ ਵੀ ਜੱਜਮੈਂਟ ਨਹੀਂ ਨਹੀਂ ਹਾਲ ਕੋਈ ਚਰਚਾ ਨਹੀਂ।
ਅਜੇ ਕੋਈ ਹੈ ਨਹੀਂ, ਪਿੰਡ ਦੇ ਵਿੱਚ ਵੀ ਨਹੀਂ ਕੋਈ ਚਰਚਾ ਹੁੰਦੀ ਵੀ ਆਪਾਂ ਐਤਕੀ ਉਹਨੂੰ। ਅੱਛਾ
ਬਾਕੀ ਕੈਂਡੀਡੇਟ ਆ ਜਿਹੜਾ ਕੋਈ ਵਧੀਆ ਹੋਊਗਾ, ਉਹਨੂੰ ਵੋਟ ਆਪਾਂ ਪਾ ਦਿਆਂਗੇ।
ਅੱਛਾ, ਤੁਸੀਂ ਮਤਲਬ ਪਾਰਟੀ ਨਾਲੋਂ ਜ਼ਿਆਦਾ ਤਰਜੀਹ ਕੈਂਡੀਡੇਟ ਨੂੰ ਦੋਗੇ।
ਕੈਂਡੀਡੇਟ ਨਹੀਂ ਕੰਮ ਕਰਨਾ ਹੁੰਦਾ, ਕੈਂਡੀਡੇਟ ਨਹੀਂ ਪਬਲਿਕ ਦੇ ਵਿੱਚ ਜਾਣਾ ਹੋਣਾ। ਜੇ ਇੱਕ ਵਿਧਾਨ ਸਭਾ ਦਾ ਵਧੀਆ ਮੈਂਬਰ ਬਣੂਗਾ।
ਇਸ ਵਾਰ ਜਿਵੇਂ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਪਾਰਟੀ ਦੇਖੀ ਵੀ ਆਮ ਆਦਮੀ ਪਾਰਟੀ ਜਿਤਾਉਣੀ ਹੈ, ਕੈਂਡੀਡੇਟ ਨਹੀਂ ਦੇਖੇ, ਕਹਿੰਦੇ ਵਾਲਿਆਂ ਦਾ ਨਾਂ ਵੀ ਨਹੀਂ ਪਤਾ ਹੈ ਕਿਸੇ ਨੂੰ ਵੀ ਕੌਣ ਐਮ ਐਲ ਏ ਬਣ ਗਿਆ।
ਇੱਥੇ ਤਾਂ ਆ ਕੇ ਮਾਰ ਪੈ ਰਹੀ ਹੈ। ਜਦ ਤੱਕ ਅਸੀਂ ਇੱਕ ਇੱਕ ਗੁੰਡਾ ਅਨਸਰ ਆ ਕੇ ਉਹ ਐਮ ਐਲ ਏ ਜਾਂ ਐਮ ਪੀ ਬਣ ਜਾਂਦਾ, ਫਿਰ ਉਹ ਗੁੰਡਾ ਰਾਜ ਹੀ ਕਰੂਗਾ। ਆਮ ਪਬਲਿਕ ਦੀ ਨਹੀਂ ਉਹ ਗੱਲ ਸੁਣਦਾ। ਇਸ ਲਈ ਅਸੀਂ ਤਾਂ ਕੈਂਡੀਡੇਟ ਦੇਖ ਕੇ ਵੋਟ ਪਾਵਾਂਗੇ।
ਤੁਹਾਡਾ ਕੀ ਨਾਮ ਤੁਹਾਡਾ ਕੀ ਨਾਮ ਆ ਬਾਈ?
ਇਹ ਇਹ ਪਹਿਲਾਂ ਇਹ ਰੋਜ਼ ਲੜਦਾ ਮੇਰੇ ਕੋਲ ਵੀ ਮੈਂ ਬੋਲਣਾ।
ਨਹੀਂ ਚਲੋ, ਇਹਨੇ ਤੁਹਾਨੂੰ ਦੱਸਤਾ ਹੋਣਾ ਵੀ ਆਹ ਬੋਲਦੇ ਹੋ ਤੁਸੀਂ, ਇਹਨਾਂ ਦੇ ਨਾਂ ਤੇ ਬੋਲਦੇ ਹੋ।
ਇਹ ਲੀਡਰ ਹੈ, ਲੀਡਰ ਹੈ ਇਹ।
ਨਹੀਂ ਨਹੀਂ
ਹਾਂ, ਇਹ ਆਮ ਆਦਮੀ ਦਾ ਹੈ।
ਕਿਹੜੀ ਪਾਰਟੀ ਦੇ?
ਇਹਨੂੰ ਸਮਾਰ ਕੇ ਪੁੱਛ।
ਚਲੋ ਠੀਕ ਹੈ।
ਨਹੀਂ ਵੀਰੇ, ਮੈਂ ਕੋਈ ਲੀਡਰ ਲੂਡਰ ਨਹੀਂ ਹੈ।
ਨਹੀਂ ਚਲੋ, ਲੀਡਰ ਨਹੀਂ ਹੈਗੇ ਆ। ਜ- ਜਿਸ ਤਰੀਕੇ ਨਾਲ ਹੁਣ ਕਿਸਾਨੀ ਮੋਰਚਾ ਵੀ ਚੱਲ ਰਿਹਾ ਹੈ, ਮਾਨ ਸਰਕਾਰ ਤੇ ਵੀ ਸਵਾਲ ਖੜੇ ਕਰ ਰਹੇ ਨੇ, ਤੁਸੀਂ ਲ- ਮੰਨਦੇ ਹੋ ਵੀ ਹਾਂ, ਕਿਸਾਨਾਂ ਦੇ ਹੱਕ ਦੇ ਵਿੱਚ ਵਾਕਈ ਨਜ਼ਰ ਆ ਰਹੇ ਨੇ ਭਗਵੰਤ ਮਾਨ ਤੁਹਾਨੂੰ?
ਨਹੀਂ ਵੀਰੇ, ਕੋਈ ਨਹੀਂ ਸੁਣ ਰਿਹਾ ਹੁਣ ਤਾਂ, ਤੇ ਤੁਹਾਡੇ ਸਾਹਮਣੇ ਸਰੇਆਮ ਹੀ ਮਾਰ ਰਹੇ ਨੇ, ਨੌਜਵਾਨ ਮੁੰਡੇ ਚੱਕ ਲਏ। ਠੀਕ ਹੈ, ਅਸੀਂ ਤਾਂ ਜ਼ਿਮੀਂਦਾਰਾਂ ਦੇ ਨਾਲ ਆ, ਜੱਟਾਂ ਦੇ ਨਾਲ ਆ।
ਵੱਡੀ ਗੱਲ ਹੈ। ਚਲੋ ਉਹ ਕਹਿ ਰਹੇ ਸੀ ਆਮ ਆਦਮੀ ਪਾਰਟੀ ਨਾਲੋਂ।
ਬਰਾਦਰੀ ਸਾਡੀ ਹੋਰ ਹੈ। ਨਹੀਂ ਨਹੀਂ, ਆਮ ਤੇ ਵੀ ਨਹੀਂ ਅਸੀਂ ਕੁਛ ਲੈਣਾ। ਜਿਹੜਾ ਬੰਦਾ ਸਾਡੇ ਵਧੀਆ ਕੰਮ ਕਰੂਗਾ, ਸਾਡਾ ਪੱਖ ਕਰੂਗਾ, ਸਾਡੇ ਮਤਲਬ ਇਹਨਾਂ ਦੀ ਸਹਾਇਤਾ ਕਰੂਗਾ ਜ਼ਿਮੀਂਦਾਰਾਂ ਦੀ, ਅਸੀਂ ਉਹਨਾਂ ਦੇ ਨਾਲ ਆ।
ਬਿਲਕੁਲ, ਵੀ ਪਹਿਲਾਂ ਲੋਕ ਕੀ ਕਰਦੇ ਸੀ ਵੀ ਜਿਹੜੀ ਪੋਲੀਟੀਕਲ ਪਾਰਟੀ ਨਾਲ ਜੁੜੇ ਹੁੰਦੇ ਸੀ ਉਹਨਾਂ ਦਾ ਪੱਖ ਕਰਦੇ ਸੀਗੇ ਤੇ ਉਹਨਾਂ ਦੀ ਵੋਟ ਵੀ ਪੱਕੀ ਹੁੰਦੀ ਸੀ, ਹਨਾ? ਹੁਣ ਤੁਸੀਂ ਮੰਨਦੇ ਹੋ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਪੰਜਾਬ ਦੀਆਂ, ਵੋਟ ਪੱਕੀ ਨਹੀਂ ਰਹਿ ਗਈ ਉਹਨਾਂ ਦੀ?
ਵੀਰੇ, ਮੋਦੀ ਨੂੰ ਤਾਂ ਸਾਡੇ ਪਿੰਡ ਚੋਂ ਵੋਟ ਹੀ ਨਹੀਂ ਪੈਂਦੀ ਗਿਣਨੀ, ਸਿੱਧੀ ਜੀ ਗੱਲ ਤੈਨੂੰ ਪੰਜਾਬੀ 'ਚ ਦੱਸਦੀ ਹਾਂ।
ਕੋਈ ਵੀ ਵੋਟ ਨਹੀਂ ਉਹ?
ਨਹੀਂ ਨਹੀਂ, ਉਰੇ ਸਾਡੇ ਨਹੀਂ ਪਾਉਂਦਾ। ਕਿਹੜਾ ਪਾਊਗਾ ਵੋਟ? ਸਾਲਾ ਪੰਦਰਾਂ ਮਚਾਇਆ ਪਿਆ।
ਫਿਰ ਉਹ ਆਉਣਗੇ ਕਿਵੇਂ, ਕਿਹੜੇ ਮੂੰਹ ਲੈ ਕੇ ਆਉਣਗੇ?
ਆਉਣਗੇ, ਆਉਣ, ਕਹਿ ਦਾਂਗੇ ਹਾਂਜੀ ਠੀਕ ਹੈ ਬਸ। ਪਾਉਂਦੇ ਨਹੀਂ ਵੋਟ, ਨਹੀਂ ਪਾਉਂਦੇ ਮੋਦੀ ਨੂੰ ਵੋਟ ਨਹੀਂ ਪਾਉਂਦੇ, ਚਾਹੇ ਕੁਛ ਹੋ ਜਾ।
ਫਿਰ ਵੀ ਉਹ ਜਿੱਤ ਜਾਂਦੇ ਨੇ।
ਜਿੱਤਦਾ ਬੇਈਮਾਨੀ ਕਰਦੇ ਨੇ। ਆ ਹੁਣ ਉੱਥੇ ਚੰਡੀਗੜ੍ਹ ਵਿੱਚ ਅੱਠ ਵੋਟਾਂ ਦੀ ਬੇਈਮਾਨੀ ਹੋਈ ਸੀ।
ਹਾਂ ਬਿਲਕੁਲ।
ਹੋਈ ਆ ਕਿ ਨਹੀਂ ਹੋਈ? ਫਿਰ ਹੁਣ ਕਿਵੇਂ ਜਿੱਤ ਗਏ ਉਹ ਦੂਏ? ਗੱਲ ਆਮ ਆਦਮੀ ਪਾਰਟੀ ਦੀ ਨਹੀਂ ਹੈਗੀ, ਗੱਲ ਕਾਂਗਰਸ ਦੀ ਨਹੀਂ, ਅਕਾਲੀਆਂ ਦੀ ਨਹੀਂ। ਇਮਾਨਦਾਰੀ ਨੂੰ ਦੇਸ਼ 'ਚ ਖਤਮ ਕਰਤੀ, ਜ਼ਮੀਰ ਮਾਰਤਾ ਲੋਕਾਂ ਦਾ, ਅਣਖ ਮਾਰਤੀ। ਇਹਨਾਂ ਨੇ ਇਹ ਕੰਮ ਕਰੇ ਨੇ, ਹੋਰ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ ਹੈ। ਕਿਸੇ ਦਾ ਕੋਈ ਬਾਲੀ ਵਾਰਸ ਉਰੇ ਮੈਨੂੰ ਦੱਸੋ, ਦਿਨ ਦਿਹਾੜੇ ਭੈਣ ਚੋ ਮੂਲੀ ਮੰਗ ਬੰਦੇ ਨੂੰ ਵੜ ਦਿੰਦੇ ਨੇ। ਹੈ ਕੋਈ?
ਲੋਕਾਂ ਦਾ ਡਰ ਖਤਮ ਹੋ ਗਿਆ।
ਬਿਲਕੁਲ ਖਤਮ ਹੋ ਗਿਆ ਵੀਰੇ। ਹੁਣ ਤਾਂ ਇਹ ਨਹੀਂ ਪਤਾ ਹੈਗਾ ਗੱਡੀ ਲੈ ਕੇ ਜਾਂਦੇ ਹਾਂ ਅਸੀਂ, ਵਿੱਚ ਬਿਠਾ ਲਈਏ ਕਿ ਨਾ ਬਿਠਾ ਲਈਏ, ਸਾਨੂੰ ਇਹ ਲੁੱਟ ਲੈ ਅਗਲਾ ਮਾਰ ਦੇਵੇ।
ਤੁਸੀਂ ਮੰਨਦੇ ਹੋ ਵੀ ਹੁਣ ਸਮਾਂ ਇਦਾਂ ਦਾ ਆ ਚੁੱਕਿਆ ਵੀ ਹਰੇਕ ਬ- ਇਨਸਾਨ ਜਿਹੜਾ ਆਪਣੇ ਮਤਲਬ ਤੱਕ ਰਹਿ ਗਿਆ ਜਾਂ ਪੈਸੇ ਕਮਾਉਣ ਤੱਕ ਮਤਲਬ ਰਹਿ ਗਿਆ, ਹੁਣ ਇਨਸਾਨੀਅਤ ਨਹੀਂ ਰਹੀ ਹੈਗੀ, ਇਹ ਮੰਨਦੇ ਹੋ?
ਬਿਲਕੁਲ ਇਹੀ ਗੱਲ ਹੈ, ਬਿਲਕੁਲ ਇਨਸਾਨੀਅਤ ਨਹੀਂ ਹੈਗੀ। ਆਪਣਾ ਕੰਮ ਕ- ਕਰਦਾ ਅਗਲਾ, ਦੂਆ ਚਾਹੇ ਜਿਵੇਂ ਮਰਜ਼ੀ ਹੈ, ਮਰੇ ਚਾਹੇ ਰਹੇ, ਚੱਕਦਾ ਨਹੀਂ। ਹੁਣ ਇਹ ਵੀ ਡਰ ਰਹਿੰਦਾ ਵੀ ਉਹ ਚੱਕਦੇ ਆ ਕਿਸੇ ਨੂੰ, ਅਗਲਾ ਕਹਿੰਦਾ ਮੇਰੇ ਗਲ ਪਾ ਦੂ, ਪਾ ਵੀ ਦਿੰਦੇ ਨੇ, ਝੂਠੇ ਪਰਚੇ ਕਰ ਦਿੰਦੇ ਨੇ। ਜਿਹੜੇ ਬੰਦੇ ਨੇ ਕੁੱਤੇ ਦੇ ਸੋਟੀ ਨਹੀਂ ਮਾਰੀ, ਉਹਨੂੰ ਥਾਣਾ ਦਸ ਦਸ ਸਾਲੀਆਂ ਹੋਰ ਕਰਾਤੀਆਂ ਇਹ ਲੋਕਾਂ ਨੇ।
ਨਹੀਂ ਫਿਰ ਅੱਗੇ ਜਿਵੇਂ ਮੰਨ ਲਓ ਉਸ ਤੋਂ ਪਹਿਲਾਂ ਪੰਚਾਇਤੀ ਚੋਣਾਂ ਆਉਂਦੀਆਂ ਨੇ, ਆ ਆ ਰਹੀਆਂ ਨੇ, ਤਾਂ ਤੁਸੀਂ ਮਤਲਬ ਕੈਂਡੀਡੇਟ ਦੇਖੋਗੇ ਜਾਂ ਪਾਰਟੀ ਦੇ ਤੌਰ ਤੇ ਕਰੋਗੇ ਜਾਂ ਫਿਰ ਸਰਬਸੰਮਤੀ ਨਾਲ ਸਰਪੰਚ ਚੁਣੋਗੇ ਕਿ ਪਾਰਟੀ ਬਾਜੀ ਹੈਗੀ ਹੈ ਪਿੰਡ 'ਚ?
ਨਹੀਂ, ਪਾਰਟੀ ਬਾਜੀ ਵੀਰੇ ਅਜੇ ਕੋਈ ਨਹੀਂ ਹੈਗੀ, ਅਜੇ ਤਾਂ ਗਾਂਧਲ ਚੌਦੇ ਜੀ ਉਹ ਆ। ਹਾਂ, ਅਜੇ ਕੋਈ ਨਹੀਂ, ਅਜੇ ਕੋਈ ਪਤਾ ਨਹੀਂ ਕਿਹਨੂੰ ਪਾਈਏ ਕਿਹਨੂੰ ਨਾ ਪਾਈਏ, ਠੀਕ ਹੈ ਨਾ?
ਨਹੀਂ, ਅ, ਲੋਕ ਸਭਾ ਚੋਣਾਂ ਦਾ ਕੀ ਪ੍ਰਭਾਵ ਹੈ?
ਜਾਣੀ
ਜੇ ਕੁਝ ਵੀ ਨਹੀਂ ਪਤਾ ਲੱਗ ਰਿਹਾ।
ਨਹੀਂ ਨਹੀਂ, ਅਜੇ ਕੁਛ ਨਹੀਂ ਪਤਾ ਹੈਗਾ। ਜਾਣੀ ਮੋਦੀ ਨੂੰ ਵੋਟ ਨਹੀਂ ਪੈਂਦੀ, ਸਿੱਧੀ ਗੱਲ ਹੈ।
ਉਹ ਤਾਂ ਤੇ ਨਹੀਂ, ਉਹ ਤਾਂ ਫਿਰ ਉਹ ਤੇਰਾਂ ਤੇਰਾਂ ਸੀਟਾਂ ਕਿਵੇਂ ਗਿਣਾਉਂਦੇ ਨੇ? ਅਕਾਲੀ ਦਲ ਕਹਿੰਦੇ ਅਸੀਂ ਤੇ
ਇਹਨਾਂ ਦਾ ਵੀਰੇ ਬੇਈਮਾਨੀ ਆ, ਮਸ਼ੀਨਾਂ 'ਚ ਹੁਣ ਬਟਨ ਸਾਰਾ ਦੱਬਦੇ ਆ ਕਿ ਅਕਾਲੀਆਂ ਦਾ ਲਾ ਲੈ, ਕਾਂਗਰਸ ਦਾ ਲਾ ਲੈ, ਚਾਹੇ ਆਮ ਦਾ ਲਾ ਲੈ, ਪੈਂਦੀ ਮੋਦੀ ਨੂੰ ਆ।
ਨਹੀਂ ਨਹੀਂ, ਅਕਾਲੀ ਦਲ ਕਹਿੰਦਾ ਵੀ ਤੇਰਾਂ ਸੀਟਾਂ ਅਸੀਂ ਜਿੱਤਾਂਗੇ, ਆਮ ਆਦਮੀ ਕਹਿੰਦੀ ਅਸੀਂ ਜਿੱਤਾਂਗੇ, ਕਾਂਗਰਸ, ਇਹ ਤਾਂ ਗੁਣਾ ਕਰਕੇ ਦੇਖੋ ਕਿੰਨੀਆਂ ਬਣਦੀਆਂ ਨੇ।
ਇਹ ਨਹੀਂ, ਗੂਣਾ ਗਾਣਾ ਤਾਂ ਹੁਣ ਇਹੀ ਕਰਨਗੇ, ਇਹ ਤਾਂ ਤੁਹਾਨੂੰ ਪਤਾ ਹੀ ਆ, ਇਹ ਤਾਂ ਸਾਲੇ ਮਰਜ਼ੀਆਂ ਨਾਲੇ ਚੱਲਦਾ ਕੰਮ ਇਹਨਾਂ ਦਾ। ਹਾਂ, ਆਪਣੀ ਪੇਟੀ 'ਚ ਹੀ ਧਰ ਲੈਣੀ ਆ ਇਹਨਾਂ ਨੇ, ਦੂਏ ਦੀ ਚੱਕ ਲੈਣੀ ਆ।
ਜੀ, ਫਿਰ ਹੱਲ ਕੀ ਲੱਗਦਾ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਠੀਕ ਨਹੀਂ ਹੈਗਾ, ਬਦਲਾਅ ਕਿਵੇਂ ਆਊਗਾ ਪ੍ਰਦੇਸ਼ 'ਚ?
ਬਦਲਾਅ ਤਾਂ ਵੀਰੇ ਇਹਨਾਂ ਦਾ ਹੁਣ ਆਪਸ 'ਚ ਪਤਾ ਲੱਗੂਗਾ, ਗੱਠਜੋੜ ਬਣੂਗਾ ਇਹਨਾਂ ਦਾ, ਫਿਰ ਇਹ ਮੋਦੀ ਨੂੰ ਮਾਤ ਦੇ ਸਕਦੇ ਨੇ।
ਇਹ ਲੜ ਰਹੇ ਨੇ ਹੁਣ ਜਿਹੜਾ india ਬਣਾਇਆ ਇਹਨਾਂ ਨੇ, ਜਿਹੜਾ india ਗੱਠਜੋੜ ਹੈ, ਇਹ bjp ਨੂੰ ਮਾਤ ਦੇ ਸਕਦਾ ਤੁਹਾਨੂੰ ਲੱਗਦਾ ਦੇਸ਼ 'ਚੋਂ?
ਹਾਂ ਹਾਂ, ਦੇ ਸਕਦਾ, ਦੇ ਸਕਦਾ। ਇਹ ਟੱਕਰ ਹੋਊਗੀ, ਥੋੜ੍ਹੀਆਂ ਵੋਟਾਂ ਤੇ ਫਰਕ ਨਾਲ ਪਊਗਾ। ਹਾਂ, ਥੋੜ੍ਹੇ ਵੋਟਾਂ ਤੇ ਹੋਊਗੀ
ਜਿੱਤ ਹਾਰ ਥੋੜੀਆਂ ਵੋਟ ਦੀਆਂ ਵੋਟਾਂ।
ਜੇ ਬੇ
ਜੇ ਬੇਈਮਾਨੀ ਨਾ ਹੋਈ। ਜੇ ਬੇਈਮਾਨ ਬੈਲਟ ਪੇਪਰ ਨਾਲ ਵੋਟ ਪਵੇ, ਮੈਂ ਗਾਰੰਟੀ ਦਿੰਦਾ, ਲਿਖ ਕੇ ਦਿੰਦਾ, ਮੋਦੀ ਨਹੀਂ ਜਿੱਤਦਾ।
ਤਾਂ ਇਹ ਮੰਗ ਜਿਹੜੀ ਲਗਾਤਾਰ ਚੁੱਕੀ ਜਾਂਦੀ ਹੈ ਲੋਕਾਂ ਵੱਲੋਂ ਵੀ ਬੈਲਟ ਪੇਪਰ ਨਾਲ ਵੋਟਾਂ ਲੈਣੀਆਂ ਚਾਹੀਦੀਆਂ ਨੇ। ਤੁਸੀਂ ਕਿਹੜੀ ਅਹ, ਮੰਨਦੇ ਹੋ ਵਧੀਆ ਪਾਰਟੀ ਪੰਜਾਬ ਦੇ ਵਿੱਚ? ਕਈ ਦੇਖੀਆਂ ਨੇ ਤੁਸੀਂ ਤਾਂ।
ਬਾਲਟੀ ਪਾਰਟੀ ਦਾ ਮੋਦੀ ਉਹ ਵਧੀਆ ਤਾਂ ਜਿਹੜੇ ਹੁਣ ਬਹਿ ਗਏ ਆ ਕੇ ਪਾਣੀ 'ਚ, ਹੁਣ ਤਾਂ ਇਹ ਚਾਹੀਦਾ ਹੀ ਨਹੀਂ। ਇਹਦਾ ਤਾਂ ਕੋਈ ਮੈਂਬਰ ਵੀ ਨਹੀਂ ਜਿੱਤਣਾ ਚਾਹੀਦਾ। ਪੰਜਾਬ 'ਚ ਨਾ ਜਿੱਤੇ, ਪੰਜਾਬ 'ਚ ਨਹੀਂ ਜਿੱਤਦਾ ਇਹਨਾਂ ਦਾ।
ਨਹੀਂ, ਜੇ ਪੰਜਾਬ 'ਚ ਨਹੀਂ ਜਿੱਤੇ, ਦੂਜੀਆਂ ਸਟੇਟਾਂ 'ਚ ਜਿੱਤ ਜਾਣਗੇ।
ਦੂਜੀਆਂ ਸੀਟਾਂ 'ਚ ਜ਼ਰੂਰ ਜਿੱਤਣਗੇ, ਦੂਜਿਆਂ 'ਚ ਯੂਪੀ 'ਚ
ਅਨਪੜ੍ਹ ਲੋਕ ਨੇ ਉੱਥੇ।
ਔਰ ਉੱਥੇ ਉਹ ਬਿਹਾਰ 'ਚ।
ਕਿਸਾਨੀ ਅੰਦੋਲਨ ਫੇਰ ਲੱਗਿਆ, ਜਿਹੜਾ ਪਹਿਲਾਂ ਲੱਗਿਆ ਸੀ ਉਦੋਂ ਫਿਰ ਲੋਕਾਂ 'ਚ ਬਹੁਤ ਜਾਗਰਤੀ ਆ ਗਈ ਸੀ, ਲੋਕ ਸੋਚ ਸਮਝ ਕੇ ਵੀ ਅਸੀਂ ਕਿਹੜਾ ਕੈਂਡੀਡੇਟ ਚੁਣਨਾ ਹੈ ਜਾਂ ਕਿਹੜੇ ਲੀਡਰ ਨੇ ਸਾਡੇ ਵਾਸਤੇ ਕੁਝ ਕੀਤਾ ਨਹੀਂ ਕੀਤਾ, ਆ ਗਈ ਸੀ ਜਾਗਰਤੀ ਪਿੰਡਾਂ ਦੇ ਵਿੱਚ, ਲੋਕਾਂ ਦੇ ਵਿੱਚ, ਤੇ ਫਿਰ ਦੂਜੀਆਂ ਸਟੇਟਾਂ ਦੇ ਵਿੱਚ ਨਹੀਂ ਆਈ ਹੈਗੀ।
ਦੂਜੀਆਂ ਸੀਟਾਂ 'ਚ ਨਹੀਂ ਆਉਂਦੀ, ਉੱਥੇ ਲੋਕ ਨੇ ਹੋਰ ਟਾਈਪ ਦੇ, ਉਰੇ ਲੋਕ ਨੇ ਹੋਰ ਟਾਈਪ ਦੇ। ਇੱਕ ਇੱਕ ਕਿੱਲਾ ਜ਼ਮੀਨ ਵਾਲਾ ਵੀ ਨਹੀਂ, ਉੱਥੇ ਵੀਹ ਕਿੱਲਿਆਂ ਵਾਲਾ ਵੀ ਵੋਟ ਪਾਉਂਦਾ ਉਹਨਾਂ ਨੂੰ ਦੋ ਹਜ਼ਾਰ ਰੁਪਈਏ 'ਚ। ਸਮਝੋ ਵਿਕਦੇ ਨੇ ਲੋਕ, ਉਰੇ ਵਿਕਦਾ ਨਹੀਂ ਕੋਈ ਪੰਜਾਬ 'ਚ।
ਬਾਕੀ ਪਾਰਟੀਆਂ ਦਾ ਕੀ ਪ੍ਰਭਾਵ ਹੈ? ਤੁਹਾਡੇ ਇੱਥੇ ਗੱਲਬਾਤ ਹੁੰਦੀ ਹੋਣੀ ਹੈ ਜਿਹੜੇ ਪਹਿਲਾਂ ਚੱ- ਜਿਹੜੀਆਂ ਪਹਿਲਾਂ ਚੱਲਦੀਆਂ ਰਹੀਆਂ ਨੇ, ਅਕਾਲੀ ਦਲ, ਕਾਂਗਰਸ ਜਾਂ bjp ਤਾਂ ਤੁਸੀਂ ਦੱਸ ਦਿੱਤਾ, ਅਕਾਲੀ ਦਲ ਕਾਂਗਰਸ ਦਾ ਕੀ ਮਾਹੌਲ ਹੈ ਉਰੇ?
ਕੋਈ ਗੱਲ ਨਹੀਂ ਹੁੰਦੀ। ਕਾਂਗਰਸ ਵੀ ਫੇਲ ਹੈ, ਕਿਉਂ ਆਪ 'ਚ ਜੋੜ ਮੇਲ ਤਾਂ ਉਹਨਾਂ ਦਾ ਹੁੰਦਾ ਨਹੀਂ।
ਦਿੱਲੀ 'ਚ ਕਰਿਆ ਉਹਨਾਂ ਨੇ, ਗੁਜਰਾਤ 'ਚ ਕਰਿਆ,
ਹਾਂ, ਦਿੱਲੀ 'ਚ ਕਰ ਲਿਆ ਕਰ ਲਿਆ, ਪਰ ਜੇ ਹੋਊਗਾ ਤਾਂ ਹੀ ਹੈ, ਟੁੱਟ ਵੀ ਸਕਦਾ। ਅਜੇ ਤਾਂ ਵੋਟਾਂ 'ਚ ਟਾਈਮ ਰਹਿੰਦਾ।
ਪੰਜਾਬ 'ਚ ਉਹ ਕਹਿੰਦੇ ਕਰਨਾ ਨਹੀਂ ਅਸੀਂ, ਕਹਿੰਦੇ ਵੀ ਸਾਨੂੰ ਕਾਂਗਰਸ ਵਾਲੇ ਕਹਿੰਦੇ ਸਾਨੂੰ ਅੰਦਰ ਦਿੰਦੇ ਰਹੇ ਨੇ, ਅਸੀਂ ਨਹੀਂ ਇਹਨਾਂ ਨਾਲ ਕਰਨਾ ਗੱਠਜੋੜ।
ਫਿਰ ਠੀਕ ਹੈ ਉਹਨਾਂ ਦੀ ਗੱਲ। ਜਿਹੜੇ ਹੁਣ ਆਮ ਵਾਲੇ ਨੇ ਇਹ ਕੰਮ ਤਾਂ ਠੀਕ ਕਰ ਰਹੇ ਨੇ, ਪਰ ਆ ਹੁਣ ਆ ਕਿਸਾਨਾਂ ਵਾਲੇ ਚ ਆ ਕੇ ਵੀ ਭੱਠਾ ਬਹਿ ਗਿਆ, ਇਹਨਾਂ ਨੂੰ ਵੀ ਇੱਕ ਵੋਟ ਨਹੀਂ ਪੈਣੀ ਚਾਹੀਦੀ।
ਭਗਵੰਤ ਮਾਨ ਕਹਿੰਦਾ ਵੀ ਮੈਂ ਤਾਂ ਕਿਸਾਨਾਂ ਦੇ ਹੱਕ 'ਚ ਆ, ਮੈਂ ਉਹਨਾਂ ਦਾ ਵਕੀਲ ਬਣ ਕੇ ਵਕੀਲ ਬਣ ਕੇ ਮੰਗਾਂ ਰੱਖ ਰਿਹਾ।
ਕੁਛ ਨਹੀਂ ਰੱਖਦਾ ਉਹ, ਉਹ ਤਾਂ ਬਕਵਾਸ ਹੈ।
ਬਕਵਾਸ ਆ ਉਹਦਾ, ਤੁਸੀਂ ਉਹਦਾ ਅੰਦਰ ਨਹੀਂ ਫਰੋਲ ਕੇ ਦੇਖਿਆ ਵੀ ਕੀ ਭਾਲਦਾ ਉਹ।
ਕੀ ਚਾਹੁੰਦੇ ਨੇ?
ਉਹ ਬਹੁਤ ਕੁਛ ਪਚਾਉਂਦੇ ਨੇ। ਉਹ ਉਹ ਐਂ ਕਹਿੰਦੇ ਵੀ ਗਾਹਾਂ ਨੂੰ ਸਰਕਾਰ ਮੇਰੀ ਆ ਜਾਏ।
ਸੈਂਟਰ 'ਚ?
ਹਾਂ, ਨਾ ਸੈਂਟਰ 'ਚ ਨਾ ਕੁਛ ਹੋਰ, ਇੱਥੇ ਪੰਜਾਬ 'ਚ। ਹਾਂ, ਪੰਜਾਬ 'ਚ ਸਰਕਾਰ ਬਣਾਉਣੀ ਚਾਹੁੰਦੇ ਨੇ। ਉਹ ਸਿਆਸਤ ਖੇਲ ਰਿਹਾ, ਲੋਕਾਂ ਦਾ ਬੁੱਧੂ ਬਣਾ ਰਿਹਾ। ਇੰਨੇ ਬੁੱਧੂ ਨਹੀਂ ਹੈਗੇ ਲੋਕ।
ਨਹੀਂ, ਪੰਜਾਬ ਦੇ ਲੋਕ ਤਾਂ ਜੇ ਆਪਾਂ ਦੇਖਿਆ ਜਾਵੇ ਜ਼ਿਆਦਾਤਰ ਅਜੇ ਵੀ ਆਮ ਆਦਮੀ ਪਾਰਟੀ ਦੇ ਹੱਕ 'ਚ ਨੇ, ਉਹ ਕਾਹਤੋਂ ਨੇ ਫਿਰ?
ਜਿਹੜੇ ਆਮ ਆਦਮੀ ਦੀ ਪਾਰਟੀ 'ਚ ਹੱਕ 'ਚ ਨੇ, ਉਹਨਾਂ ਨੂੰ ਘਸਾ ਰਿਹਾ ਉਹ। ਜਿਹੜਿਆਂ ਨੂੰ ਜਿਹੜੇ ਮਤਲਬ ਨਾ ਆਮ ਆਦਮੀ ਦੀ ਪਾਰਟੀ ਜਿਤਾਏ ਨੇ akalidal ਦੇ ਬੰਦੇ ਤੇ, ਜਿਨ੍ਹਾਂ ਨੇ ਜਿਤਾਇਆ ਇਹ congress ਦੇ ਬੰਦੇ ਤੇ, ਇਹਨਾਂ ਕਨੀ ਵੋਟ ਗੇਰਤੀ, ਉਹਨਾਂ ਨੂੰ ਘਸਾ ਰਿਹਾ ਇਹ। ਹੁਣ ਹੋਰ ਕਿਹਨੂੰ ਘਸਾਉਂਦਾ? ਉਹਨਾਂ ਨੇ ਦੇਖ ਲਿਆ ਆ, ਕਿਸਾਨਾਂ ਨੇ ਜਮਾਂ ਹੀ ਦੇਖ ਲਿਆ, ਨੰਗਾ ਹੀ ਹੋ ਗਿਆ। ਉੱਥੇ ਜਾ ਕੇ ਮੂਹਰੇ ਖੜੇ ਗੋਲੀ ਦੇ, ਜਾਂ ਇੱਕ ਸਰਪੰਚ ਬਣਾਤਾ ਉਹਦੇ ਪਿੰਡ 'ਚ, ਸਰਪੰਚ ਦਾ ਹੱਕ ਨਹੀਂ ਬਣਦਾ ਵੀ ਮੈਂ ਮੂਹਰੇ ਜਾਵਾਂ।
ਬਾਬਾ ਜੀ, ਵਧੀਆ ਗੱਲ ਕੀਤੀ ਤੁਸੀਂ ਵੀ ਮੂਹਰੇ ਜਾਓ। ਲੱਖਾ ਸਿਧਾਣਾ ਦੀ ਆਪਣਾ ਜਿਹੜਾ ਭਾਨਾ ਸਿੱਧੂ, ਉਹ ਵੀ ਕਹਿੰਦੇ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਉੱਥੇ ਗਏ ਆ, ਹਾਲਾਂਕਿ ਲੱਖੇ ਸਿਧਾਣੇ ਨੇ ਚੋਣਾਂ ਵੀ ਲੜੀਆਂ ਸੀ ਬਾਈ 'ਚ। ਅੱਗੇ ਤਾਂ ਉਹ ਵੀ ਨਹੀਂ ਜਾ ਰਹੇ, ਉਹ ਵੀ ਪਿੱਛੋਂ ਬਿਆਨ ਦੇ ਰਹੇ ਨੇ।
ਉਹ ਅੱਗੇ ਇਹ ਅੱਗੇ ਜਾਵੇ, ਮੁੱਖ ਮੰਤਰੀ ਹੈ ਇਹ, ਉਹ ਮੁੱਖ ਮੰਤਰੀ ਨਹੀਂ ਹੈਗੇ। ਜੇ ਮੈਂ ਸਰਪੰਚ ਹੋਵਾਂ, ਮੈਨੂੰ ਮਰਨਾ ਤਾਂ ਪਊਗਾ ਹੀ ਗਾਂਹ ਜਾ ਕੇ।
ਮਤਲਬ ਜਿਹੜੀ ਹੁਣ ਨੌਜਵਾਨ ਦਾ ਜਿਹੜਾ ਗੋਲੀ ਲੱਗਣ ਕਰਕੇ ਡੈਥ ਹੋਈ ਹੈ, ਮੰਨਦੇ ਹੋ ਵੀ ਕਾਰਵਾਈ ਕਰਨੀ ਚਾਹੀਦੀ ਹੈ ਹਰਿਆਣੇ ਦੇ ਉੱਤੇ?
ਉਹਨਾਂ ਨੂੰ ਤਾਂ ਚੱਕ ਕੇ ਜੇਲ੍ਹ 'ਚ ਸਿੱਟਣਾ ਚਾਹੀਦਾ ਸਣੇ ਮੋਦੀ। ਮਤਲਬ ਨਹੀਂ ਕੋਈ ਗੋਲੀ ਚਲਾਉਣ ਦਾ। ਇਹ ਰਾਹ ਜਾਂਦੇ ਨੇ ਤੁਰੇ, ਰਾਹ ਜਾਂਦੇ ਨੇ, ਕਿਸੇ ਨੂੰ ਕੁਛ ਕਹਿੰਦੇ ਤਾਂ ਨਹੀਂ, ਧਰਨਾ ਲਾਉਂਦੇ ਨੇ, ਲਾ ਲੈਣ ਦੇ, ਤੁਸੀਂ ਨਾ ਦਿਓ ਕੁਛ।
ਨਾਲੇ ਦੂਜੀ ਸਟੇਟ 'ਚ ਤਾਂ ਆ ਕੇ ਅਧਿਕਾਰ ਨਹੀਂ ਗੋਲੀ ਚਲਾਉਣ ਦਾ, ਫਿਰ ਵੀ ਜੇ ਉਹਨਾਂ ਨੇ ਕਰਤਾ।
ਚਾਹੇ ਉਹਨਾਂ ਦੀ ਸਟੇਟ ਵੀ ਹੋਵੇ, ਮਤਲਬ ਰਾਹ ਨੂੰ ਜਾਂਦੇ ਨੇ ਇਹ, ਰਾਹ ਨੂੰ ਜਾਂਦੇ ਜਾਂਦਿਆਂ ਨੂੰ ਉਹ ਘੇਰਦੇ ਨੇ, ਨਾਕੇ ਲਾਉਂਦੇ ਨੇ, ਉਹ ਲਾਏ ਵੇ ਨੇ ਜਾਮ ਵੀ ਲੰਘਣ ਨਾ। ਇਹਨਾਂ ਦਾ ਤਾਂ ਮਤਲਬ ਹੀ ਨਹੀਂ ਕੋਈ,
ਕੁੱਲ ਮਿਲਾ ਕੇ ਸੰਵਿਧਾਨ ਮੁਤਾਬਕ ਜਿਹੜਾ ਪ੍ਰੋਟੈਸਟ ਕਰਨ ਦਾ ਅਧਿਕਾਰ ਹਰੇਕ ਵਿਅਕਤੀ ਕੋਲ ਹੈ, ਜਿੱਥੇ ਮਰਜ਼ੀ ਬਹਿ ਕੇ ਕਰਨਾ ਕਰਨਾ ਚਾਹੀਦਾ, ਰੋਕਣਾ ਨਹੀਂ ਸੀ ਚਾਹੀਦਾ।
ਰੋਕਣਾ ਨਹੀਂ ਚਾਹੀਦਾ ਇਹਨਾਂ ਨੂੰ। ਜਿਹੜਾ ਹੁਣ ਖੱਟੜ ਹੈ, ਉਹਨਾਂ ਦੀ ਜਿਹੜੀ ਪੁਲਿਸ ਹੈ ਔਰ ਮੋਦੀ ਜਿੰਨੇ ਉਹ ਲੀਡਰ ਨੇ, ਉਹਨਾਂ ਦੇ ਕਹੇ ਤੇ ਕੰਮ ਕਰ ਰਹੇ ਨੇ। ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਤਿਹਾੜ ਵਾਲੀ 'ਚ ਸਿੱਟਣਾ ਚਾਹੀਦਾ ਜੇ ਸਰਕਾਰ ਹੋਵੇ ਕੋਈ। ਭਗਵੰਤ ਮਾਨ, ਅੱਜ ਪੰਜਾਬ ਪਰ ਹੋਇਆ ਇਹ ਕੰਮ, ਪੰਜਾਬ ਵਾਲਿਆਂ ਪਰ ਹੋਇਆ, ਚੱਕ ਕੇ ਤਿਹਾੜ 'ਚ ਜਾਣੇ ਚਾਹੀਦੇ ਨੇ। ਜਿੰਨੇ ਵੀ ਮਿਲਟਰੀ ਨੇ ਗੋ- ਗੋਲੇ ਚਲਾਏ ਨੇ ਮੁੰਡਿਆਂ ਪਰ, ਮਰ ਵੀ ਗਏ, ਫੱਟੜ ਵੀ ਹੋ ਗਏ, ਟਰੈਕਟ ਪਾੜ ਤੇ ਨੁਕਸਾਨ ਵੀ ਹੋ ਗਏ, ਕੌਣ ਜ਼ਿੰਮੇਵਾਰ ਆ ਉਹਨਾਂ ਦਾ, ਦੱਸੋ ਮੈਨੂੰ? ਫਿਰ ਅਜੇ ਮੋਦੀ ਨੂੰ ਵੋਟ ਪਊਗੀ? ਜਿਹੜੇ ਦੂਏ ਸੂਬੇ ਨੇ ਉਹ ਤਾਂ ਇਹਦੇ ਪਹਿਲੇ ਹੀ ਮਾਰੇ ਵੇ ਨੇ,
ਚਲੋ ਇਹਨੂੰ ਨਹੀਂ ਪਊਗੀ, ਇਹਦੇ ਨਾਲ akalidal ਵਾਲੇ ਵੀ ਪਹਿਲਾਂ ਨਾਲ ਹੀ ਸੀ ਇਹਨਾਂ ਦੇ, ਹੈਨਾ, ਤੇ ਉਹ ਫੇਰ ਕਹਿ ਰਹੇ ਨੇ ਅਸੀਂ ਕਿਸਾਨਾਂ ਦੇ ਨਾਲ ਆ।
ਉਹ ਨਹੀਂ ਨਾਲ ਹੈਗੇ।
ਜੇ ਉਹ ਨਾਲ ਨੇ ਉੱਥੇ ਖੜਨ ਜਾ ਕੇ ਮੂਹਰੇ, ਭਗਵੰਤ ਮਾਨ ਨੂੰ ਫੜ ਕੇ ਮਜੀਠੀਆਂ ਤੇ ਲੈ ਜਾਣ ਉੱਥੇ ਵੀ ਇੱਥੇ ਮਾਰ ਭਾਈ ਤੂੰ, ਉਹ ਵੀ ਜਾਣ ਨਾਲ, ਉਹਨੂੰ ਵੀ ਲਿਜਾਣ, ਆਪ ਵੀ ਜਾਣ, congress ਵਾਲੇ ਵੀ ਜਾਣ।
ਪਹਿਲਾਂ akalidal ਨੇ ਕੁਝ ਕਰਿਆ ਕਿਸਾਨਾਂ ਵਾਸਤੇ?
akalidal ਨੇ ਬਥੇਰਾ ਕੁਝ ਕਰਿਆ, ਦਸ ਸਾਲ ਸਰਕਾਰ ਰਹੀ ਹੈ, ਪੰਜਾਬ ਬਦਲਤਾ ਤਾਂ
ਨਹੀਂ, ਜਦੋਂ ਮਤਲਬ ਕਿਸਾਨਾਂ ਨੇ ਵਿਰੋਧ ਕਰਿਆ, ਅਸਤੀ- ਇਹਨਾਂ ਨੇ ਅਸਤੀਫਾ ਤਾਂ ਦਿੱਤਾ ਸੀ ਨਾ ਹਰਸਿਮਰਤ ਬਾਦਲ ਨੇ ਮੰਤਰੀ ਮੰਡਲ ਚੋਂ, ਜਿਹੜੀ ਕੇਂਦਰ ਦੀ ਮੰਤਰੀ ਮੰਡਲ ਹੈ, ਤੇ ਖੇਤੀ ਕਾਨੂੰਨ ਦੇ ਹੱਕ ਦੇ ਵਿੱਚ ਵੀ ਇਹਨਾਂ ਦੇ ਬਿਆਨ ਆਏ ਹੋਏ ਨੇ, ਤੁਸੀਂ ਸੁਣੇ ਹੋਣੇ ਨੇ।
ਹਾਂ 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 ਬਿਆਨ ਆਏ ਵੇ ਨੇ, ਇਹਨਾਂ ਨੇ ਮੋਹਰ ਵੀ ਲਾਈ ਹੋਣੀ, ਇਹ ਮੰਤਰੀ ਸੀ ਉਸ ਟਾਈਮ 'ਚ ਉੱਥੇ। ਗਲਤੀ ਤਾਂ ਇਹ 'ਤੇ ਵੀ ਹੋਈ ਵੀ ਹੈ, ਗਲਤੀ ਇਹ 'ਤੇ ਵੀ ਹੋਈ ਵੀ ਹੈ, ਪਰ ਜਿਹੜਾ ਹੁਣ ਕੰਮ ਚੱਲ ਰਿਹਾ ਆ ਤਾਂ ਜਮਾਂ ਹੀ ਗਲਤ ਚੱਲ ਰਿਹਾ। ਇੱਕ ਤੂੰ ਰਾਹ ਨੂੰ ਜਾਂਦਾ, ਰਾਹ ਸਭ ਦਾ ਸਾਂਝਾ, ਮੈਂ ਤੈਨੂੰ ਘੇਰ ਲਾਂ ਫਿਰ ਮੈਨੂੰ ਅੰਦਰ ਨਹੀਂ ਚਾਹੀਦਾ ਜਾਣਾ ਹੈ।
ਬਿਲਕੁਲ, ਸਵਾਲ ਉੱਠਦੇ ਨੇ। ਜ਼ਰੂਰ
ਇਹ ਜਿਹੜੇ ਪੰਜਾਬ ਹੈ ਨਾ, ਇਹਦੇ ਨਾਲ ਧੱਕਾ ਕਰਿਆ ਹਰਿਆਣੇ ਨੇ ਔਰ ਮੋਦੀ ਨੇ। ਜਿੰਨੇ ਉਹਦੇ ਮੰਤਰੀ ਨੇ ਜਾਂ ਉਹ ਚੰਡੀਗੜ੍ਹ ਆਉਂਦੇ ਨੇ, ਐਂ ਜੀ ਕਰਦਾ ਵੀ ਉਹਨਾਂ ਦੇ ਗੋਲੀ ਮਾਰ ਦਈਏ। ਚੰਡੀਗੜ੍ਹ ਤੋਂ ਉਹਨਾਂ ਦਾ ਮਤਲਬ ਹੀ ਨਹੀਂ ਆਉਣ ਦਾ, ਜਾਂ ਉਹਨਾਂ ਨੇ ਕੁਛ ਕਰਨਾ ਹੀ ਨਹੀਂ ਹੈਗਾ, ਫੈਸਲਾ ਨਹੀਂ ਕਰਨਾ, ਉਰੇ ਆਉਣ ਦਾ ਕੀ ਫਾਇਦਾ? ਜੇ ਉਹਨਾਂ ਨੇ ਫੈਸਲਾ ਕਰਨਾ, ਗੋਲੇ ਚੱਲਦੇ ਦੇਖਣ, ਉਰੇ ਆ ਕੇ ਸ਼ੰਭੂ ਬਾਰਡਰ ਤੇ ਆਉਣ, ਫਿਰ ਪਤਾ ਲੱਗੇ ਉਹਨਾਂ ਨੂੰ।
ਇਹ ਤਾਂ ਮਤਲਬ ਉਹ ਹਾਲਾਤ ਬਣਾਏ ਹੋਏ ਨੇ ਵੀ ਜਿਵੇਂ ਦੂਜੇ ਦੇਸ਼ ਨਾਲ ਯੁੱਧ ਹੁੰਦਾ ਹੋਵੇ।
ਜੇ ਪਾਕਿਸਤਾਨ ਨਾਲ ਵੀ ਨਹੀਂ ਐਡਾ ਕੰਮ ਕਰ ਸਕਦੇ, ਉੱਥੇ ਵੀ ਨਹੀਂ ਇਹਨਾਂ ਨੇ ਬੰਦੇ ਲਾਏ। ਜੇ ਪਾਕਿਸਤਾਨ 'ਚ ਭੇਜੀਏ ਮੋਦੀ ਨੂੰ ਜਾਂ ਖੱਟੜ ਨੂੰ, ਉੱਥੇ ਲਾਵੇ ਬੰਦੇ ਜਾ ਕੇ, ਉੱਥੇ ਤੇ ਸਾਰਾ ਕੁਛ ਪਾਸ ਹੋ ਕੇ ਉਰੇ ਆਉਂਦਾ। ਪੰਜਾਬ ਪੱਟ ਕੇ ਰੱਖਤਾ ਇਹਨਾਂ ਨੇ। ਹੁਣ ਦਸ ਸਾਲ ਮੋਦੀ ਨੂੰ ਹੋ ਗਏ, ਮੋਦੀ ਨੇ ਕੱਖ ਨਹੀਂ ਕਰਿਆ ਜ਼ਿਮੀਂਦਾਰਾਂ ਵਾਸਤੇ। ਜ਼ਿਮੀਂਦਾਰ ਆਪਣੀ ਚੀਜ਼ ਮੰਗਦੇ ਨੇ, ਜਿਹੜੀ ਤੈਂ ਵਾਅਦਾ ਕਰਿਆ ਤਾਂ ਉਹ ਹੁਣ ਦੇ ਨਹੀਂ ਰਿਹਾ।
ਉਹਨਾਂ ਨੇ ਗੰਨੇ ਦਾ ਰੇਟ ਵਧਾਇਆ, ਕਹਿੰਦੇ ਵੀ ਇਹ ਇਤਿਹਾਸਕ ਫੈਸਲਾ ਹੈ, ਤੇ ਤਿੰਨ ਸੌ ਪੰਦਰਾਂ ਤੋਂ ਚਾਲੀ ਕਰਤਾ ਕੱਲ੍ਹ।
ਮੈਂ ਗੰਨੇ ਦਾ ਨਹੀਂ ਹੈਗਾ, ਉਹ ਪੰਦਰਾਂ ਪੰਦਰਾਂ ਦੀ ਗੱਲ ਨਹੀਂ, ਸਾਰੀਆਂ ਚੀਜ਼ਾਂ ਦਾ ਰੇਟ ਬੰਨਿਆ ਜਾਣਾ ਚਾਹੀਦਾ। ਹੁਣ ਜਿਹੜੇ ਅਸੀਂ ਮਤਲਬ ਜੀਰੀ ਕਣਕ ਲਾਉਂਦੇ ਹਾਂ, ਅਸੀਂ ਫਿਰ ਹੋਰ ਫਸਲਾਂ ਵੀ ਲਾਈਏ, ਹਾਂਜੀ, ਦਾਲ ਦੂਲ ਸਭ ਕੁਛ ਲਾਏਂਗੇ, ਫਿਰ ਸਭ ਕੁਛ ਹੁੰਦਾ ਪੰਜਾਬ 'ਚ।
ਸਬਜ਼ੀਆਂ ਫਸਲ ਸਬਜ਼ੀਆਂ ਫਲਾਂ ਤੇ ਐਮਐਸਪੀ ਮਿਲਣੀ ਚਾਹੀਦੀ ਹੈ।
ਉੱਥੇ ਕੀ ਹੁੰਦਾ? ਉਹ ਤਾਂ ਬਿਹਾਰ ਬਣਾਉਣ ਨੂੰ ਫਿਰਦਾ ਸਾਨੂੰ, ਅਸੀਂ ਕਦ ਉਹਨੂੰ ਚੰਗਾ ਮੰਨੇਗੇ? ਤੁਸੀਂ ਵੀ ਜੇ ਪੰਜਾਬੀ ਹੋ, ਤੁਹਾਨੂੰ ਬਿਹਾਰ ਬਣਾਵੇ ਫਿਰ ਠੀਕ ਹੈ। ਹਾਂ ਹਾਂਜੀ ਹਾਂਜੀ।
ਹੈਂ ਨਹੀਂ, ਪਿੱਛੇ ਪਏ ਆ, ਪਰ ਕਿਸਾਨਾਂ ਕਰਕੇ ਹੁਣ ਕਿਸਾਨਾਂ ਨਾਲ ਹੈ।
ਅੱਛਾ, ਤੁਸੀਂ ਫੈਸਲਾ ਬਦਲ ਲਿਆ?
ਹਾਂ, ਨਹੀਂ ਬਦਲਿਆ ਵੀ ਨਹੀਂ ਹੈ। ਸਾਡੇ ਜਿਹੜਾ ਲੀਡਰ ਹੈ ਨਾ, ਉਹ ਬੰਦਾ ਚੰਗਾ, ਭੱਟੀ ਸਾਹਿਬ, ਉਹਦੇ ਕਰਕੇ ਅਸੀਂ ਤਾਂ ਉਹਦੇ ਕਰਕੇ ਮੁੱਦੇ ਮੁੱਦੇ ਕਰਕੇ ਨਹੀਂ ਹੈ।
ਅੱਛਾ ਅੱਛਾ। ਨਹੀਂ, ਉਹ ਵੀ ਮਤਲਬ ਨਹੀਂ, ਉਹਨਾਂ ਨੇ ਵੀ ਕੋਈ ਬਿਆਨ ਦਿੱਤਾ ਕਿਸਾਨਾਂ ਦੇ ਹੱਕ 'ਚ ਤਾਂ?
ਕਿੰਨ ਆਓ ਫਿਰ ਉੱਪਰੋਂ ਇਹਨਾਂ ਦੇ ਹਾਈ ਕਮਾਂਡ ਹੈ, ਜਦ ਉਹ ਚੁੱਪ ਨੇ, ਇਹ ਵੀ ਚੁੱਪ ਨੇ।
ਸਾਹਿਬ ਨੇ ਕੁਰਸੀ ਤੱਕ ਮਤਲਬ ਹੈ।
ਕੁਰਸੀ ਤੱਕ ਮਤਲਬ ਹੈ, ਠੀਕ ਹੈ। ਬਾਕੀ ਰਹੀ ਇਹਦੀ ਆਮ ਪਾਰਟੀ ਦੇ, ਹੁਣ ਹਰਿਆਣੇ ਵਾਲੇ ਜੇ ਹੁਣ ਆਹ ਸਾਡੇ ਚੌਂਤਰੇ ਤੇ ਇੱਥੇ ਆ ਕੇ ਕੋਈ ਹੋਰ ਦੂਏ ਪਾਸੇ ਵਾਲਾ ਆ ਕੇ ਕਬਜ਼ਾ ਕਰੇ, ਅਸੀਂ ਉਹਨੂੰ ਕਦ ਬਖਸ਼ਦੇ ਹਾਂ? ਠੀਕ ਹੈ ਜੀ।
ਮਤਲਬ ਤੁਸੀਂ ਦੋਵਾਂ ਦੇ ਖਿਲਾਫ ਹੋ, ਜਿਹੜੀ ਤੁਹਾਡੇ ਵਾਲੀ ਪਾਰਟੀ ਸੀ ਉਹ ਵੀ ਉਧਰੋਂ ਧੱਕਾ ਕਰ ਰਹੀ ਹੈ, ਇੱਧਰੋਂ ਇਹ ਵੀ ਉਹਨਾਂ ਦਾ ਸਪੋਰਟ ਨਹੀਂ ਕਰ ਰਹੀ।
ਹਾਂ, ਇਹ ਸਪੋਰਟ ਇਹ ਆਪਣੇ ਹੱਦ, ਹਰਿਆਣੇ ਦੀ ਹੱਦ ਤਾਂ ਪਿੱਛੇ ਹੈ ਜਿੱਥੇ ਇਹ ਨਾਕੇ ਲਾਈਨ ਖੜੇ ਨੇ, ਪੰਜਾਬ ਦੀ ਹੱਦ ਹੈ।
ਚਲੋ ਚਲੋ ਐਂ ਦੱਸ ਦਿਓ ਤੁਸੀਂ ਵੀ,
ਉਹਨੂੰ ਵੈਸੇ ਮੁੱਖ ਮੰਤਰੀ ਨੂੰ ਉਹ ਹੱਦ ਤੇ ਤਾਂ ਹਟਾਉਣੇ ਚਾਹੀਦੇ ਨੇ ਨਾ।
ਬਿਲਕੁਲ, ਚਲੋ ਐਂ ਦੱਸ ਦਿਓ ਤੁਸੀਂ, ਚਲੋ ਬੀਜੇਪੀ ਵੱਲ ਵੀ ਸੀ ਭਾਵੇਂ, ਪੰਜਾਬ ਦੇ ਵਿੱਚ ਮਾਹੌਲ ਕੀ ਲੱਗਦਾ ਤੁਹਾਨੂੰ, ਕਿਹੜੀ ਪਾਰਟੀ ਦਾ ਲੋਕ ਸਭਾ ਚੋਣਾਂ ਆ ਰਹੀਆਂ ਨੇ?
ਦੇਖੋ, ਹਲੇ ਕੋਈ ਮਾਹੌਲ ਨਹੀਂ, ਸਭ ਪਾਰਟੀਆਂ ਡਰ ਰਹੀਆਂ ਪਈਆਂ ਨੇ। ਹੁਣ ਇਹ ਵੀ ਗੱਠਜੋੜ ਨੂੰ ਫਿਰਦੇ ਨੇ congress ਔਰ ਆਪ ਵਾਲੇ। ਜੇ ਇਹਨਾਂ ਨੂੰ ਕਿਸੇ ਚੀਜ਼ ਦਾ ਡਰ ਹੈ ਤਾਂ ਹੀ ਫਿਰਦੇ ਨੇ। ਆਪ ਵਾਲਿਆਂ ਨੂੰ ਵੀ ਸਾਨੂੰ ਹੁਣ ਵੋਟ ਨਹੀਂ ਪੈਣੀ। ਜਦ ਤੱਕ ਦੁਨੀਆ ਨੇ ਦੇਖਿਆ ਨਹੀਂ, ਬੰਦਾ ਨਹੀਂ ਦੇਖਿਆ, ਚਾਹੇ ਕੋਈ ਸਾਈਕਲ ਰੇਹੜੀ ਵਾਲਾ ਖੜਾਤਾ ਦੇ ਠਾ ਉਹਨੂੰ ਦੇ। ਪਰ
ਚਲ ਐਂ ਦੱਸ ਦਿਓ ਵੀ ਉੱਪਰ ਸਰਕਾਰ ਕਿਹੜੀ ਨਜ਼ਰ ਆ ਰਹੀ ਤੁਹਾਨੂੰ ਬਣ ਰਹੀ ਹੈ? india ਜਿਹੜਾ ਗੱਠਜੋੜ ਹੈ ਉਹ ਪ੍ਰਧਾਨ ਮੰਤਰੀ ਮੋਦੀ ਨਾਲ ਜਾਂ ਬੀਜੇਪੀ ਨਾਲ ਮੁਕਾਬਲਾ ਕਰ ਸਕਦਾ ਹੈ?
ਦੇਖੋ, ਜੇ ਤਾਂ ਇਹ ਗੱਠਜੋੜ ਇਹਨਾਂ ਦਾ ਸਹੀ ਚੱਲ ਗਿਆ, ਇਹਨਾਂ ਦੇ ਸਹੀ ਬੰਦੇ ਉਹ ਹੋ ਗਏ। ਜੇ ਹੁਣ ਵਿਕ ਗਏ ਫਿਰ ਤਾਂ ਕੋਈ ਉਹ ਨਹੀਂ ਹੈ।
ਮੋਦੀ ਖਰੀਦਦਾ ਨਾ।
ਖਰੀਦਦਾ ਨਾ ਬੰਦੇ, ਪੈਸੇ ਨਾਲ ਚੱਲਦਾ ਕੰਮ ਸਾਰਾ, ਠੀਕ ਹੈ। ਬਾਕੀ ਕਿਸਾਨਾਂ ਨਾਲ ਜ਼ਰੂਰ ਧੱਕਾ ਹੋ ਰਿਹਾ ਵਿਚਾਰਾ ਉਹ ਆਪਣੇ ਸ਼ੁਭ ਕਰਨ ਕਿਹਦੇ ਮੁੰਡੇ ਉਹ, ਹਾਂ, ਉਹ ਵਿਚਾਰਾ ਗਾਲਿਆ ਗਿਆ, ਦੋ ਭੈਣਾਂ ਦਾ ਭਾਈ ਤਾਂ ਉਹਦਾ ਦੁੱਖ ਬਹੁਤ ਹੈ, ਉਹਦਾ ਦੁੱਖ ਬਹੁਤ ਹੈ ਸਾਨੂੰ।
ਜੀ
ਹਾਂ, ਬਾਕੀ ਕਿਸਾਨਾਂ ਨਾਲ ਹੈ ਅਸੀਂ।
ਬਿਲਕੁਲ, ਤੁਸੀਂ ਚਲੋ ਭਾਵੇਂ ਪਾਰਟੀ ਨਾਲ ਸੰਬੰਧ ਰੱਖਦੇ ਸੀ, ਪਰ ਕਿਸਾਨਾਂ ਦੇ ਹੱਕ ਦੇ ਵਿੱਚ ਜ਼ਰੂਰ ਹੋ। ਤੁਹਾਡਾ ਕੀ ਨਾਮ ਹੈ ਜੀ?
ਬਲਕਾਰ ਸਿੰਘ ਜੀ।
ਵੀਰੇ, ਕੀ ਲੱਗਦਾ ਹੈ ਪੰਜਾਬ ਦੇ ਵਿੱਚ ਕਿਹੜੀ ਪਾਰਟੀ ਦਾ ਮਾਹੌਲ ਹੈ ਕਿ ਹਜੇ ਲੋਕਾਂ ਨੇ ਡਿਸਾਈਡ ਨਹੀਂ ਕਰਿਆ, ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆ ਰਹੀਆਂ ਨੇ?
ਹਲੇ ਵੀਰੇ ਦੇਖੋ ਕੋਈ ਡਿਸਾਈਡ ਨਹੀਂ ਕਰਿਆ। ਅਤੇ ਪਹਿਲੀ ਗੱਲ ਤਾਂ ਮੈਂ ਪੰਜਾਬੀ ਮੀਡੀਆ ਜਿੰਨਾ ਵੀ ਆ ਪੰਜਾਬ ਦਾ, ਸਾਰਿਆਂ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਹੱਕ ਸੱਚ ਦੀ ਸਰਕਾਰਾਂ ਤੱਕ ਪਹੁੰਚਾਉਂਦੇ ਹੋ।
ਜੀ।
ਅਤੇ ਹਲੇ ਤਾਂ ਕੋਈ ਪਾਰਟੀ ਬਾਜੀ ਸਾਡਾ ਰੁਝਾਨ ਨਹੀਂ, ਕਿਸੇ ਦੀ ਕੋਈ ਐਡਾ ਮੁੱਦਾ ਨਹੀਂ ਹੈਗਾ ਹਲੇ, ਸ਼ਾਂਤੀ।
ਨਹੀਂ, ਉਂਝ ਮਾੜਾ ਮੋਟਾ ਪ੍ਰਭਾਵ ਹੋਵੇ ਵੀ ਚਲੋ ਆਹ ਪਾਰਟੀਆਂ ਦਾ ਜਮੇ ਪਿੱਛੇ ਨੇ, ਆ ਅੱਗੇ ਨੇ, ਥੋੜਾ ਬਹੁਤਾ ਵੀ ਨਹੀਂ ਹੈ?
ਨਹੀਂ, ਬਿਲਕੁਲ ਨਹੀਂ ਹੈਗਾ ਵੀਰੇ ਪ੍ਰਭਾਵ, ਕਿਉਂਕਿ ਤੁਸੀਂ ਦੇਖ ਹੀ ਰਹੇ ਹੋ ਤੇਰ੍ਹਾਂ ਫਰਵਰੀ ਤੋਂ ਕਿਸਾਨਾਂ ਨਾਲ ਸ਼ੰਭੂ ਬੈਰੀਅਰ 'ਤੇ ਕਿੰਨਾ ਧੱਕਾ ਹੋ ਰਿਹਾ। ਸਾਡੇ ਚਾਰ ਕਿਸਾਨ ਭਰਾ ਮਾਰੇ ਗਏ। ਕੱਲ੍ਹ ਸਾਡਾ ਨੌਜਵਾਨ ਮੁੰਡਾ ਸ਼ੁਭ ਕਰਨ, ਉਹ ਦੇਖ ਲਓ ਗੋਲੀਆਂ ਨਾਲ ਇੱਦਾਂ ਦਾ ਪਾਕਿਸਤਾਨ ਦਾ ਬਾਰਡਰ ਬਣਾਇਆ ਪਿਆ ਇਹਨਾਂ ਨੇ, ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਬੀਜੇਪੀ ਦੀ ਬਹੁਤ ਧੱਕਾ ਕਰ ਰਹੀ ਹੈ। ਇਹ ਸਰੇਆਮ ਗੁੰਡਾਗਰਦੀ ਹੋ ਰਹੀ ਹੈ ਪੰਜਾਬ ਨਾਲ। ਅਤੇ ਮੈਂ ਤਾਂ ਦੇਖਿਆ ਜਦੋਂ ਵੀ ਇਹਦਾ ਬਿਲਕੁਲ ਅਸਰ ਪੈਣਾ ਵੀਰੇ।
ਚੋਣਾਂ ਤੇ ਅਸਰ ਪਊਗਾ ਚੋਣਾਂ ਤੇ ਇਹ ਚੀਜ਼ ਦਾ?
ਅਸੀਂ ਇਹ ਪਿੰਡਾਂ 'ਚ ਵੜਨ ਨਹੀਂ ਦੇਣੇ, ਇਹਨਾਂ ਦੇ ਝੱਗੇ ਤੱਕ ਪਾੜ ਦਾਂਗੇ, ਜਿਹੜਾ ਚਾਹੇ ਕੋਈ ਵੀ ਪਾਰਟੀ ਨਾਲ ਸੰਬੰਧਿਤ ਹੋਵੇ, ਅਸੀਂ ਇਹ ਘਰਾਂ ਵੜਨ ਨਹੀਂ ਦੇਣੇ ਆਪਣੇ।
ਮਤਲਬ ਤੁਹਾਨੂੰ ਕੀ ਲੱਗਦਾ ਰਲੇ ਮਿਲੇ ਨੇ ਸਾਰੇ ਇਸ ਮੁੱਦੇ ਤੇ?
ਇਹ ਵੀਰੇ ਸਭ ਇੱਕੋ ਬਾਟੀ ਦੇ ਨੇ, ਤੈਨੂੰ ਮੇਰੇ ਨਾਲ ਲੜਾਤਾ, ਤੈਨੂੰ ਮੈਨੂੰ ਤੇਰੇ ਨਾਲ ਲੜਾਤਾ, ਪਰਚੇ ਤਰੀਕਾਂ ਕੋਰਟਾਂ 'ਚ ਤੂੰ ਭੁਗਤਦਾ ਫਿਰੀ ਜਾਂਦਾ। ਇਹਨਾਂ ਨੂੰ ਸਿਰਫ ਕਾਹਦੇ ਤੱਕ ਮਤਲਬ ਆ? ਆਪਣੀ ਕੁਰਸੀ ਤੱਕ ਮਤਲਬ। ਕਿਉਂ? ਇਹਨਾਂ ਦੀਆਂ ਜ਼ਮੀਰਾਂ ਮਰੀ ਵੀਆਂ ਨੇ। ਹੁਣ ਇਹਨਾਂ ਦੀਆਂ ਜ਼ਮੀਰਾਂ ਨਹੀਂ ਜਾਗ ਸਕਦੀਆਂ। ਇਹਨਾਂ ਨੂੰ ਸ਼ਰੇਆਮ ਦਿਖ ਰਿਹਾ ਵੀ ਪੰਜਾਬ ਨਾਲ ਕਿੱਡਾ ਬੜਾ ਧੱਕਾ ਹੋ ਰਿਹਾ, ਕਿੰਨੇ ਆਪਣੇ ਨੌਜਵਾਨ ਮਾਰੇ ਜਾ ਰਹੇ ਨੇ ਉੱਥੇ। ਤੇ
ਇਹਨਾਂ 'ਚੋਂ ਕੋਈ ਦੋ ਦਿਨ ਵੀ ਨਹੀਂ ਬੈਠ ਸਕਦਾ ਉੱਥੇ ਜਾ ਕੇ, ਹਨਾ?
ਵੀਰੇ ਦੇਖੋ, ਜੇ ਬੈਠਣਗੇ ਤਾਂ ਪਹਿਲੀ ਗੱਲ ਤਾਂ ਇਹ ਕਿਸਾਨ ਭਰਾਵਾਂ ਨੇ, ਕਿਸਾਨ ਯੂਨੀਅਨ ਨੇ ਬੈਠਣ ਨਹੀਂ ਦੇਣਾ। ਇਹਨਾਂ ਨੂੰ ਪਤਾ ਵੀ ਸਾਡੇ ਛਿੱਤਰ ਫਿਰਨ, ਚਾਹੇ ਉਹ ਝਾੜੂ ਵਾਲਾ, ਚਾਹੇ ਅਕਾਲੀ ਵਾਲਾ, ਚਾਹੇ ਕਾਂਗਰਸੀ ਵਾਲਾ, ਹਾਂ ਜੀ, ਚਾਹੇ ਬੀਜੇਪੀ ਵਾਲਾ, ਹਾਂ ਜੀ।
ਅੱਜ ਮਤਲਬ ਕੋਈ ਵੀ ਪ੍ਰਭਾਵ ਨਹੀਂ ਹੈਗਾ ਚ- ਕਿਸਾਨੀ ਅੰਦੋਲਨ ਕਰਕੇ ਜਿਹੜਾ ਲੋਕ ਉਧਰ ਨੂੰ ਲੱਗੇ ਹੋਏ ਨੇ ਜੀ।
ਹਾਂ ਵੀਰੇ, ਉੱਧਰ ਨੂੰ ਲੱਗੇ ਵੇ ਆ ਕਿਉਂਕਿ ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਕੋਈ ਨਜਾਇਜ਼ ਨਹੀਂ। ਐਮ ਐਫ ਸੀ ਲੱਗਣੀ ਚਾਹੀਦੀ ਆ। ਹੁਣ ਅਸੀਂ ਛੇ ਮਹੀਨੇ ਫਸਲ ਪਾਲਦੇ ਹਾਂ, ਛੇ ਮਹੀਨੇ ਫਸਲ ਪਾਲ ਕੇ ਸਾਨੂੰ ਬਾਅਦ 'ਚ ਉਹਦਾ ਰੇਟ ਕੀ ਮਿਲਦਾ? ਦੋ ਰੁਪਏ, ਤੇ ਦੁਕਾਨਦਾਰ ਕਿੰਨਾ ਵੇਚਦਾ? ਬਾਰਾਂ ਰੁਪਏ, ਪੰਦਰਾਂ ਰੁਪਏ, ਸਿੱਧਾ ਕਮਿਸ਼ਨ ਵੇਚ ਰਿਹਾ। ਖਰੀਦ ਕੌਣ ਰਿਹਾ? ਆਪੇ ਹੀ ਖਰੀਦ ਰਹੇ ਆ।
ਮਤਲਬ ਜਿਹੜਾ ਵਿੱਚ ਦਲਾਲ ਪੁਣਾ ਇਹ ਖਤਮ ਹੋਣਾ ਚਾਹੀਦਾ। ਦੋ ਰੁਪਏ ਸਬਜ਼ੀ ਖਰੀਦ ਕੇ ਤੁਹਾਡੇ ਤੋਂ ਜਿਹੜਾ ਫਿਰ ਉਸ ਆਪੋਂ ਨਹੀਂ ਆ ਕੇ ਆਪੇ ਰੇਹੜੀਆਂ ਤੇ ਖੜ ਕੇ ਜਦੋਂ ਲੈਂਦੇ ਨੇ ਆਪਣੇ ਲੋਕ, ਉਹ ਚਾਲੀ ਚਾਲੀ ਰੁਪਏ ਵਿਕਦੀ ਹੈ। ਦਲਾਲ ਪੁਣਾ ਵਿੱਚ ਚੱਲ ਰਿਹਾ।
ਹਾਂ, ਇਹ ਵਿੱਚ ਵਪਾਰ ਆਪਣਾ ਜਾਣੀ ਕਿ ਜਿਹੜਾ ਹੈਗਾ ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਧੰਨਵਾਦ।
ਧੰਨ।
ਤਾਂ ਇਹ ਸਨ ਸਾਡੇ ਨਾਲ ਪਿੰਡ ਬਦੋਸ਼ੀ ਕਲਾਂ ਦੇ ਬਹੁਤ ਸਾਰੇ ਨੌਜਵਾਨ ਬਜ਼ੁਰਗ, ਜਿਨ੍ਹਾਂ ਵੱਲੋਂ ਕਲੀਅਰ ਕੀਤਾ ਗਿਆ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਅਜੇ ਕੋਈ ਵੀ ਉਹਨਾਂ ਨੇ ਡਿਸਾਈਡ ਨਹੀਂ ਕੀਤਾ, ਕਿਉਂਕਿ ਕਿਸਾਨੀ ਮੋਰਚਾ ਚੱਲ ਰਿਹਾ ਹੈ। ਅ, ਜਦੋਂ ਵੀ ਚੋਣਾਂ ਦਾ ਐਲਾਨ ਹੋਊਗਾ, ਉਮੀਦਵਾਰ ਐਲਾਨੇ ਜਾਣਗੇ, ਉਸ ਤੋਂ ਬਾਅਦ ਵਿਚਾਰ ਕਰਨਗੇ ਕਿ ਕਿਹਨੂੰ ਵੋਟ ਪਾਉਣੀ ਹੈ ਤੇ ਕਿਹਨੂੰ ਪਿੰਡ ਚੋਂ ਭਜਾਉਣਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarh Sahib.